ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਕਿਤਾਬਾਂ ਦੀ ਦੁਨੀਆ। ਬੜਾ ਤੁਹਾਡਾ ਧੰਨਵਾਦ ਪਹਿਲੀ ਗੱਲ, ਕਿਉਂਕਿ ਮੇਰੇ ਸਾਰੇ ਚੈਨਲਸ ਦੇ ਵਿੱਚੋਂ ਜਿਹੜਾ ਮੈਂ ਦਿਲ ਤੋਂ ਚਾਹੁੰਦਾ ਕਿ ਚੱਲੇ, ਜਿਹਦੇ ਸਭ ਤੋਂ ਜ਼ਿਆਦਾ ਵਧੀਆ ਕੰਟੈਂਟ ਹੋ ਸਕਦਾ ਤੇ ਜਿਹਦੇ ਨਾਲ ਨੌਲੇਜ ਵੀ ਮਿਲਦੀ ਆ ਆਪਾਂ ਨੂੰ ਤੇ ਕਹਾਣੀਆਂ ਵੀ ਦਿਲਚਸਪ ਹੁੰਦੀਆਂ, ਉਹ ਮੈਨੂੰ ਇਹ ਲੱਗਦਾ ਵਾ। ਤਾਂ ਹੁਣ ਜਿਵੇਂ ਥੰਬਨੇਲ ਤੇ ਤੁਸੀਂ ਦੇਖਿਆ ਹੋਊਗਾ ਕਿ ਅੱਜ ਤਿੰਨ ਕੁ ਚੀਜ਼ਾਂ ਦੀ ਆਪਾਂ ਗੱਲ ਕਰਾਂਗੇ। ਪਹਿਲਾ, ਕੁਝ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਪੈਸ਼ਲੀ ਉਹ ਟਾਈਮ ਮੰਨਿਆ ਗਿਆ ਦਸਤਾਵੇਜ਼ਾਂ ਦੇ ਵਿੱਚ ਅੱਡ ਅੱਡ ਲਿਖਾਰੀਆਂ ਵੱਲੋਂ, ਇਤਿਹਾਸਕਾਰਾਂ ਵੱਲੋਂ, ਜਿਹਨੂੰ ਉਹਨਾਂ ਨੇ ਜੰਗਲ ਰਾਜ ਦਾ ਟਾਈਮ ਦਿੱਤਾ ਬਿਹਾਰ ਦਾ, ਉਹਦੀਆਂ ਕੁਝ ਘਟਨਾਵਾਂ ਦਾ ਜ਼ਿਕਰ ਕਰਾਂਗੇ, ਫਿਰ ਅੱਗੇ ਫਿਰ ਵਧਦੇ ਹਾਂ। ਤਾਂ ਸਭ ਤੋਂ ਪਹਿਲਾਂ ਜੰਗਲ ਰਾਜ ਦੇ ਟਾਈਮ ਦੀ ਬਿਹਾਰ ਦੀਆਂ ਉਹ ਘਟਨਾਵਾਂ ਚੋਂ ਸਭ ਤੋਂ ਵੱਡੀ ਘਟਨਾ ਹੁੰਦੀ ਆ ਜਗਦੇਵ ਪ੍ਰਸਾਦ, ਕੁਰਮੀ ਲੀਡਰ ਨੇ ਬਿਹਾਰ ਦੇ। 1970ਵਿਆਂ ਦਾ ਟਾਈਮ ਆ, 70ਵਿਆਂ ਦਾ ਦਹਾਕਾ। ਬਿਹਾਰ ਜਿਵੇਂ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਬੜੀ ਵਾਰੀ ਗੱਲ ਕੀਤੀ ਆ, ਬਹੁਤ ਅਲੱਗ-ਅਲੱਗ ਜਾਤਾਂ ਪਾਤਾਂ 'ਚ ਵੰਡਿਆ ਹੋਇਆ ਸਮਾਜ ਆ ਤੇ ਹਰੇਕ ਜਿਹੜੀ ਵੰਡ ਆ ਉਹ ਦੂਸਰੇ ਤੇ, ਮਤਲਬ ਜਿਹੜੀਆਂ ਨੀਹਾਂ ਨੇ, ਨੀਹਾਂ ਨਹੀਂ, ਜਿਹੜੀਆਂ ਕੰਧਾਂ ਨੇ ਉਹ ਬੜੀਆਂ ਪੱਕੀਆਂ ਨੇ। ਉਸੇ ਤਰ੍ਹਾਂ ਦਾ ਇੱਕ ਸਮਾਜ ਆ ਉਹਨਾਂ ਦਾ, ਕੁਰਮੀ ਬੈਕਵਰਡ ਕਲਾਸ ਹੈਗੀ ਆ ਤੇ ਉੱਥੋਂ ਦੇ ਇੱਕ ਲੀਡਰ ਹੁੰਦੇ ਆ ਜਗਦੇਵ ਪ੍ਰਸਾਦ। ਬਹੁਤ ਜ਼ਿਆਦਾ ਕੰਮ ਕੀਤਾ ਹੁੰਦਾ ਇਹਨਾਂ ਨੇ ਤੇ ਉਸ ਤੋਂ ਇਲਾਵਾ ਸੋਚ ਅਹਿੰਸਾ ਵਾਲੀ ਆ ਇਹਨਾਂ ਦੀ, ਗਾਂਧੀਵਾਦੀ ਸੋਚ ਦੇ ਧਾਰਨੀ ਨੇ ਕਿ ਜੋ ਵੀ ਕੰਮ ਕਰਨਾ ਸ਼ਾਂਤਮਈ ਢੰਗ ਦੇ ਨਾਲ ਕਰਨਾ, ਅਹਿੰਸਾ ਦੇ ਨਾਲ ਕਰਨਾ ਤੇ ਅਹਿੰਸਾ ਦੇ ਨਾਲ ਹੀ ਸਰਕਾਰ ਦੇ ਉੱਪਰ, ਲੀਡਰਾਂ ਦੇ ਉੱਪਰ ਪ੍ਰੈਸ਼ਰ ਪਾਉਣਾ। ਤੇ ਉਸ ਟਾਈਮ ਦੇ ਉੱਪਰ ਇਹਨਾਂ ਨੂੰ ਲੈਨਨ ਵੀ ਕਿਹਾ ਜਾਂਦਾ ਸੀ, ਬਿਹਾਰ ਦਾ ਲੈਨਨ ਦੇ ਨਾਮ ਨਾਲ ਇਹ ਪ੍ਰਸਿੱਧ ਸੀ। ਮਤਲਬ ਇੱਕ ਇਹੋ ਜਿਹਾ ਇਨਸਾਨ ਜਿਹੜਾ ਕਿ ਪਾਵਰ ਨੂੰ ਚੈਲੰਜ ਕਰਦਾ, ਸਰਕਾਰਾਂ ਨੂੰ ਚੈਲੰਜ ਕਰ ਸਕਦਾ ਸੀ ਤੇ ਸਰਕਾਰਾਂ ਲਈ ਖਤਰਾ ਬਣ ਸਕਦਾ ਸੀ ਤੇ ਉੱਪਰੋਂ ਜਿਹੜੀਆਂ ਬੈਕਵਰਡ ਕਲਾਸਾਂ ਸੀ ਉਹਨਾਂ ਦੀ ਉਮੀਦ ਉਹਦੀ ਇੱਕ ਕਾਲ ਦੇ ਉੱਪਰ, ਉਹਦੇ ਕਹਿਣ ਦੇ ਉੱਪਰ, ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਵੀ ਨਹੀਂ ਸੀ, ਜਦੋਂ WhatsApp ਦੇ ਉੱਪਰ ਤੁਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ, ਈਵਨ ਫੋਨ ਵੀ ਹੈ ਨਹੀਂ ਸੀਗੇ, ਤਾਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਗਦੇਵ ਪ੍ਰਸਾਦ ਦੇ ਮਗਰ ਲੱਗ ਕੇ ਤੁਰ ਪੈਂਦੇ ਸੀਗੇ ਪੁਲਿਸ ਦੀਆਂ ਡਾਂਗਾਂ ਖਾਣ ਨੂੰ ਤੇ ਮੂਹਰੋਂ ਨਾ ਭੱਜਦੇ ਸੀ ਤੇ ਨਾ ਮੂਹਰੋਂ ਵਾਰ ਕਰਦੇ ਸੀ। ਤਾਂ ਇਹਨਾਂ ਚੀਜ਼ਾਂ ਤੋਂ ਹੀ ਅਸਲ 'ਚ ਸਰਕਾਰਾਂ ਡਰਦੀਆਂ ਨੇ, ਇਹੋ ਜਿਹੇ ਅੰਦੋਲਨਾਂ ਤੋਂ ਹੀ ਅਸਲ ਦੇ ਵਿੱਚ ਸਰਕਾਰਾਂ ਨੂੰ ਪ੍ਰੋਬਲਮ ਹੁੰਦੀ ਆ। ਬਿਹਾਰ ਮੂਵਮੈਂਟ ਦਾ ਟਾਈਮ ਆ, ਸੰਨ ਹੈਗਾ 1974 ਦਾ ਤੇ ਇੱਕ ਵਾਰੀ ਫੇਰ ਜਗਦੇਵ ਪ੍ਰਸਾਦ ਹੋਣੀ ਤੇ ਇਸ ਵਾਰ ਉਹਨਾਂ ਦੇ ਨਾਲ ਛੋਟੀ ਮੋਟੀ ਗਿਣਤੀ ਨਹੀਂ, 20,000 ਲੋਕਾਂ ਦਾ ਇਕੱਠ ਆ, ਪਟਨਾ ਸ਼ਹਿਰ ਆ ਤੇ ਪਰ ਉਸ ਦਿਨ ਪੁਲਿਸ ਵੱਲੋਂ ਬਹੁਤ ਜ਼ਬਰਦਸਤ ਲਾਠੀਚਾਰਜ ਹੁੰਦਾ, ਗੋਲੀਬਾਰੀ ਚਲਾਈ ਜਾਂਦੀ ਆ ਤੇ ਗੋਲੀ ਦਾ ਨਿਸ਼ਾਨਾ ਬਣਾਇਆ ਜਾਂਦਾ ਸਪੈਸ਼ਲੀ ਜਗਦੇਵ ਪ੍ਰਸਾਦ ਹੋਣਾਂ ਨੂੰ। ਜਦੋਂ ਉਹਨਾਂ ਤੇ ਗੋਲੀਆਂ ਵੱਜਦੀਆਂ ਨੇ ਤੇ ਉੱਥੇ ਉਹਨਾਂ ਦੀ ਮੌਤ ਹੁੰਦੀ ਆ ਤੇ ਨਾਲ ਹੀ ਮੌਤ ਹੋ ਜਾਂਦੀ ਆ ਬਿਹਾਰ ਦੇ ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਦੀ, ਜਿਹੜਾ ਇਨਸਾਨ ਉਹਨਾਂ ਨੂੰ ਲੱਗਦਾ ਸੀਗਾ ਕਿ ਇਹ ਸਾਡੇ ਲਈ ਕੁਝ ਕਰ ਸਕਦਾ, ਕੋਈ ਸਾਡੇ ਹੱਕ ਦੀ ਗੱਲ ਕਰੂਗਾ, ਤੇ ਪੁਲਿਸ ਵੱਲੋਂ ਉਹਨੂੰ ਮਾਰ ਦਿੱਤਾ ਜਾਂਦਾ। ਬਾਅਦ ਦੇ ਵਿੱਚ ਦੋਸ਼ ਇਹ ਲਾਏ ਜਾਂਦੇ ਆ ਪੁਲਿਸ ਦੇ ਉੱਪਰ ਕਿ ਪੁਲਿਸ ਨੇ ਸਪੈਸ਼ਲੀ ਨਿਸ਼ਾਨਾ ਬਣਾਇਆ ਜਗਦੇਵ ਪ੍ਰਸਾਦ ਨੂੰ, ਕਿਉਂਕਿ ਅਸਲ ਦੇ ਵਿੱਚ ਗੋਲੀਆਂ ਚੱਲੀਆਂ ਬਹੁਤ ਘੱਟ ਸੀਗੀਆਂ, ਪਰ ਉਹਨਾਂ ਦੇ ਵਿੱਚੋਂ 2 ਜਾਂ 3 ਗੋਲੀਆਂ ਲੱਗਦੀਆਂ ਜਗਦੇਵ ਪ੍ਰਸਾਦ ਉਹਨਾਂ ਨੂੰ। ਤਾਂ ਕਲੀਅਰ ਹੈਗਾ ਕਿ ਪੁਲਿਸ ਨੇ ਕੋਈ ਡਰ ਦੇ ਵਿੱਚ ਜਾਂ ਭੀੜ ਨੂੰ ਖਿੰਡਾਉਣ ਦੇ ਲਈ ਗੋਲੀਆਂ ਨਹੀਂ ਚਲਾਈਆਂ ਜਾਂ ਹਵਾ 'ਚ ਗੋਲੀਆਂ ਨਹੀਂ ਚਲਾਈਆਂ। ਉਹ ਗੋਲੀਆਂ ਚਲਾਈਆਂ ਗਈਆਂ ਸਪੈਸ਼ਲੀ ਕੁਰਮੀ ਸਮਾਜ ਦੇ ਸਭ ਤੋਂ ਵੱਡੇ ਲੀਡਰ ਨੂੰ, ਜਿਹਨੂੰ ਲੈਨਨ ਕਿਹਾ ਜਾਂਦਾ ਸੀ ਬਿਹਾਰ ਦਾ, ਉਹਨੂੰ ਖਤਮ ਕਰਨ ਲਈ। ਤੇ ਅਗਲੀ ਚੀਜ਼ ਫਿਰ ਉਹੀ ਆਪਸ 'ਚ ਜਾਤਾਂ ਦਾ ਜਿਹੜਾ ਰੌਲਾ ਰੱਪਾ ਸੀਗਾ, ਉਹ ਵੀ ਸਾਹਮਣੇ ਆਉਂਦਾ। ਉੱਪਰਲੀਆਂ ਜਾਤਾਂ ਦੇ ਵਿੱਚ ਉਹ ਭੂਮੀਹਾਰ ਆਉਂਦੇ ਆ ਉੱਥੇ ਬਿਹਾਰ ਦੇ ਵਿੱਚ। ਭੂਮੀਹਾਰ ਮਤਲਬ ਉਹ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਜ਼ਮੀਨ ਆ, ਤੇ ਉਹਨਾਂ ਦਾ ਕਾਫੀ ਦਬਦਬਾ ਰਿਹਾ ਬਿਹਾਰ ਦੇ ਰਾਜਨੀਤਿਕ ਮੰਚਾਂ ਦੇ ਉੱਪਰ। ਤਾਂ ਇੱਕ ਭੂਮੀਹਾਰ ਨੇਤਾ, ਬਹੁਤ ਕੱਦਾਵਰ ਨੇਤਾ ਉਸ ਟਾਈਮ ਦਾ ਕਾਂਗਰਸ ਦਾ, ਉਹਦੇ ਉੱਪਰ ਸਿੱਧਾ ਸਿੱਧਾ ਇਹਦੇ ਦੋਸ਼ ਲੱਗਦੇ ਰਹੇ ਆ ਇਹਨਾਂ ਚੀਜ਼ਾਂ ਦੇ। ਪਰ ਉਹ ਸਿਰਫ ਦੋਸ਼ ਹੁੰਦੇ ਆ, ਉਹ ਬਹੁਤ ਉੱਪਰ ਪਾਵਰ ਦੀਆਂ ਜਿਹੜੀਆਂ ਕੁਰਸੀਆਂ ਹੁੰਦੀਆਂ, ਮਹਿਲ ਹੁੰਦੇ ਆ, ਉੱਥੇ ਤੱਕ ਨਹੀਂ ਪਹੁੰਚਦੇ ਜਿਹੜੇ ਲੋਕਾਂ ਵੱਲੋਂ ਦੋਸ਼ ਲਾਏ ਗਏ ਆ। ਇਹੀ ਚੀਜ਼ ਇੱਥੇ ਹੁੰਦੀ ਆ। ਤਾਂ ਇੱਕ ਹੋਰ ਇਨਸਾਨ ਦਾ ਅੰਤ ਹੁੰਦਾ ਉਸ ਜੰਗਲ ਰਾਜ 'ਚ। ਅਗਲੀ ਜਿਹੜੀ ਘਟਨਾ ਦਿਲਚਸਪ ਹੈਗੀ ਆ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਤੇ ਉਹ ਹੈਗੀ ਆ ਬਿਹਾਰ ਦੇ ਚੀਫ ਮਿਨਿਸਟਰ ਦੀ, ਬਿੰਦੇਸ਼ਵਰੀ ਦੂਬੇ ਹੋਣੀ। 1984 ਦੇ ਵਿੱਚ ਚੀਫ ਮਿਨਿਸਟਰ ਬਣਦੇ ਆ ਬਿਹਾਰ ਦੇ, ਪੁਰਾਣੇ ਫਰੀਡਮ ਫਾਈਟਰ ਨੇ। ਤਾਂ ਇੱਕ ਤਾਂ ਉਹ ਜਿਹੜਾ ਪੁਰਾਣਾ ਜਜ਼ਬਾ ਹੈਗਾ, ਕਿਤੇ ਨਾ ਕਿਤੇ ਉਹ ਚੰਗਿਆਰੀ ਉਹ ਹੈਗੀ ਆ, ਕਿਤੇ ਉਹ ਦਿਖਦੀ ਵੀ ਆ ਉਹਨਾਂ ਦੇ ਕਾਰਜਕਾਲ ਦੇ ਟਾਈਮ 'ਚ। ਤੇ ਬਿਹਾਰ ਉਸ ਟਾਈਮ ਦਾ, ਬਿਹਾਰ ਦੇ ਵਿੱਚ ਖਣਿਜ ਪਦਾਰਥ ਬਹੁਤ ਜ਼ਿਆਦਾ ਨੇ, ਕੋਲਾ ਵੀ ਬਹੁਤ ਜ਼ਿਆਦਾ ਆ। ਇਹ ਵੀ ਮੈਂ ਆਪਣੇ ਉਸ ਐਪੀਸੋਡ ਦੇ ਵਿੱਚ ਦੱਸਿਆ ਜਿਹਦੇ ਵਿੱਚ ਕਿਹਾ ਕਿ ਬਿਹਾਰ ਪਾਟਲੀਪੁੱਤਰ ਤੋਂ ਪਟਨਾ ਤੱਕ ਦਾ ਸਫ਼ਰ, ਕਿਵੇਂ ਬਿਹਾਰ ਦੇ ਖਣਿਜਾਂ ਨੂੰ ਲੁੱਟਿਆ ਗਿਆ। ਤਾਂ ਹੁਣ ਜਦੋਂ ਬਿੰਦੇਸ਼ਵਰੀ ਦੂਬੇ ਚੀਫ ਮਿਨਿਸਟਰ ਬਣਦੇ ਆ, ਤਾਂ ਉਸ ਟਾਈਮ ਤੱਕ ਜਿਹੜੀਆਂ ਉੱਥੋਂ ਦੀਆਂ ਖਾਨਾਂ ਨੇ ਕੋਲੇ ਦੀਆਂ ਜਾਂ ਹੋਰ ਨੇ, ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਨਾਲ ਕਬਜ਼ਾ ਵਾ ਮਾਫੀਆ ਦਾ। ਤੇ ਉਹ ਮਾਫੀਆ ਹੈਗਾ ਵਾ ਜ਼ਿਆਦਾਤਰ ਫੇਰ ਉਹੀ ਫੇਰ ਸਮਾਜ ਦੀ ਗੱਲ ਆ, ਅਪਰ ਕਾਸਟ ਦਾ, ਸਪੈਸ਼ਲੀ ਰਾਜਪੂਤਾਂ ਦਾ, ਤੇ ਰਾਜਪੂਤ ਬਿਰਾਦਰੀ ਨਾਲ ਰਿਲੇਟਡ ਜਿੰਨੇ ਲੀਡਰ ਨੇ ਵੱਡੇ ਉਹਨਾਂ ਦਾ। ਇਹ ਸਾਰੇ ਰਲ ਕੇ ਉਸ ਜਿਹੜੀ ਬਿਹਾਰ ਦੀ ਜਾਇਦਾਦ ਹੈਗੀ ਆ, ਨੈਚੁਰਲ ਜਾਇਦਾਦ, ਤੇ ਉਹਨੂੰ ਲੁੱਟ ਰਹੇ ਆ। ਤੇ ਬਿੰਦੇਸ਼ਵਰੀ ਦੂਬੇ ਇਹਦੇ ਅਗੇਂਸਟ ਲੜਨ ਦੀ ਕੋਸ਼ਿਸ਼ ਕਰਦੇ। ਚੀਫ ਮਿਨਿਸਟਰ ਆ। ਹੁਣ ਤੁਸੀਂ ਦੇਖੋ ਕਿ ਆਪਾਂ ਉਹੀ ਸਮਝਦੇ ਆ ਕਿ ਕਿੰਨਾ ਔਖਾ ਹੈਗਾ ਕੰਮ ਕਰਨਾ। ਆਪਾਂ ਕਹਿ ਦਿੰਦੇ ਕਿ ਹੁਣ ਤਾਂ ਚੀਫ ਮਿਨਿਸਟਰ ਬਣ ਗਿਆ ਤੇ ਹੁਣ ਤਾਂ ਉਹ ਕੀ ਨਹੀਂ ਕਰ ਸਕਦਾ। ਤਾਂ ਇਹੋ ਜਿਹੀਆਂ ਗੱਲਾਂ ਪੜ੍ਹਨ ਤੋਂ ਬਾਅਦ ਪਤਾ ਲੱਗਦਾ ਕਿ ਫਿਰ ਵੀ ਉਨੀ ਪਾਵਰ ਉਹਦੇ ਕੋਲੇ ਇਕੱਲੇ ਕੋਲੇ ਵੀ ਨਹੀਂ ਹੁੰਦੀ। ਹੁਣ ਕਿਉਂਕਿ ਇਹ ਲੋਕਾਂ ਕੋਲੇ ਪੈਸਾ ਬਹੁਤ ਜ਼ਿਆਦਾ, ਅਸਰ ਰਸੂਖ ਬਹੁਤ ਜ਼ਿਆਦਾ, ਤਾਂ ਉਸੇ ਥਰੂ, ਬੈਕਡੋਰ ਥਰੂ ਇਹ ਲੋਕ ਐਂਟਰੀ ਕਰਦੇ ਹਮੇਸ਼ਾ ਪੋਲਿਟਿਕਸ ਦੇ ਵਿੱਚ। ਇਸ ਤਰ੍ਹਾਂ ਦੇ ਲੋਕ ਹੀ ਆਉਂਦੇ ਆ ਫਿਰ ਹੌਲੀ ਹੌਲੀ ਰਾਜਨੀਤੀ 'ਚ। ਪਰ ਹੁਣ ਇੱਥੇ ਬਿੰਦੇਸ਼ਵਰੀ ਦੂਬੇ ਨੇ, ਪੁਰਾਣੇ ਸੁਤੰਤਰਤਾ ਸੰਗਰਾਮੀ ਰਹੇ ਆ। ਤਾਂ ਜਦੋਂ 1985 ਦੀਆਂ ਵੋਟਾਂ ਦੇ ਟਾਈਮ ਇਹਨਾਂ ਦੇ ਵਿੱਚੋਂ ਕੁਝ ਲੋਕ, ਕ੍ਰਿਮੀਨਲ ਟਾਈਪ ਦੇ ਲੋਕ, ਜਿਹੜੇ ਕੋਲੇ ਦੀਆਂ ਖਾਨਾਂ ਦੇ ਨਾਲ ਰਿਲੇਟਡ ਕ੍ਰਿਮੀਨਲ ਕੰਮ ਕਰਦੇ ਆ, ਤੇ ਉਹਨਾਂ ਦੇ ਉੱਤੇ ਉਹਨਾਂ ਦਾ ਦਬਦਬਾ ਪੂਰਾ, ਤੇ ਉਹ ਜਦੋਂ ਟਿਕਟ ਮੰਗਦੇ ਆ ਤਾਂ ਦੂਬੇ ਹੁਣੀ ਉਹਨਾਂ ਨੂੰ ਇਨਕਾਰ ਕਰ ਦਿੰਦੇ ਆ, ਮਨਾ ਕਰ ਦਿੰਦੇ। ਉਹਨਾਂ ਦੇ ਨਾਲ ਰਲੇ ਹੁੰਦੇ ਆ ਜਗਨਨਾਥ ਮਿਸ਼ਰਾ ਹੋਣੀ, ਬੜੇ ਵੱਡੇ ਲੀਡਰ ਰਹੇ ਆ ਵੀ ਬਿਹਾਰ ਦੇ। ਇਹ ਉਹਨਾਂ ਦੇ ਪਾਸੇ ਦੇ ਹੁੰਦੇ ਆ, ਰਾਜਪੂਤ ਵਾਲੇ ਪਾਸੇ ਦੇ। ਤੇ ਇਹ ਜਿਹੜਾ ਪੂਰਾ ਏਰੀਆ ਵਾ, ਇਹਦਾ ਨਾਮ ਆ ਬਿਹਾਰ ਦਾ ਧਾਨਬਾਦ ਏਰੀਆ। ਬਹੁਤ ਵੱਡੇ ਡੌਨ ਆ ਹੁਣ ਇੱਥੋਂ ਦੇ ਇਹ ਸਾਰੇ ਲੋਕ। ਇਹਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਵਾ, ਉਹਦਾ ਨਾਮ ਆ ਸੂਰਿਆਦੇਵ ਸਿੰਘ, ਉਸ ਤੋਂ ਬਾਅਦ ਰਘੁਨਾਥ ਸਿੰਘ, ਸ਼ਕਲਦੇਵ ਸਿੰਘ ਤੇ ਸਤਿਆਦੇਵ ਸਿੰਘ। ਇਹ ਸਭ ਤੋਂ ਵੱਡੇ ਨੇ। ਸਭ ਤੋਂ ਵੱਡਾ ਹੈਗਾ ਸੂਰਿਆਦੇਵ ਸਿੰਘ। ਇਹੀ ਉਹ ਸੀਗਾ ਜਿਹੜਾ ਕਿ MLA ਦੀ ਟਿਕਟ ਭਾਲ ਰਿਹਾ ਸੀ, ਪਰ ਉਹਨੂੰ ਟਿਕਟ ਨਹੀਂ ਦਿੱਤੀ ਦੂਬੇ ਹੋਣਾ ਨੇ। ਤਾਂ ਹੁਣ ਇਹ ਆਪਣੀ ਪਾਵਰ ਦਿਖਾਉਂਦੇ ਆ ਅੱਡ ਅੱਡ ਤਰੀਕਿਆਂ ਦੇ ਨਾਲ। ਤੇ ਉਸ ਤੋਂ ਬਾਅਦ ਹੁਣ ਇੱਕ ਰਾਜ ਦੇ ਚੀਫ ਮਿਨਿਸਟਰ ਤੇ ਦੂਸਰੇ ਪਾਸੇ ਮਾਫੀਆ ਗਰੁੱਪ, ਉਹਨਾਂ ਦੀ ਆਪਸ ਸਿੱਧੀ ਸਿੱਧੀ ਤਣ ਜਾਂਦੀ ਆ, ਸਾਹਮਣੇ ਸਾਹਮਣੇ ਖੜੇ ਆ ਇੱਕ ਦੂਜੇ ਦੇ। ਤੇ ਹੁਣ ਇੱਥੇ ਦੇਖੋ ਦਿਲਚਸਪ ਚੀਜ਼, ਇਹਨੂੰ ਹੀ ਸ਼ਾਇਦ ਇਸੇ ਕਰਕੇ ਬਿਹਾਰ ਦੇ ਉਹਨਾਂ ਟਾਈਮਾਂ ਨੂੰ ਜੰਗਲ ਰਾਜ ਦਾ ਨਾਮ ਦਿੱਤਾ ਗਿਆ ਕਿ ਸੂਬੇ ਦਾ ਚੀਫ ਮਿਨਿਸਟਰ ਆਪਣੇ ਡਿਪਟੀ ਕਮਿਸ਼ਨਰ ਨੂੰ ਤੇ SSP ਨੂੰ ਹੁਕਮ ਦਿੰਦਾ ਕਿ ਸੂਰਿਆਦੇਵ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰ ਹੁੰਦਾ ਕੀ ਆ, ਇਹ ਦੋਨੇ ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਉਹਨੂੰ ਗ੍ਰਿਫਤਾਰ ਕਰ ਨਹੀਂ ਸਕੇ ਉਹ। ਤਾਂ ਉਸ ਤੋਂ ਬਾਅਦ ਨੰਬਰ ਆਉਂਦਾ ਅਗਲੇ ਡੌਨਾਂ ਦਾ। ਪਰ ਕੁਝ ਟਾਈਮ ਤੋਂ ਬਾਅਦ ਬਿੰਦੇਸ਼ਵਰੀ ਦੂਬੇ ਉਹਨਾਂ ਨੂੰ ਇਹ ਚੀਜ਼ ਪ੍ਰੋਪਰ ਸਮਝ ਲੱਗ ਜਾਂਦੀ ਹੈ ਕਿ ਮੈਂ ਇਹਨਾਂ ਦਾ ਕੁਝ ਨਹੀਂ ਕਰ ਸਕਦਾ, ਕਿਉਂਕਿ ਕਾਰਨ ਇਹ ਆ ਕਿ ਇੱਕ ਪਾਸੇ ਇਕੱਲੇ ਬਿੰਦੇਸ਼ਵਰੀ ਦੂਬੇ ਨੇ, ਪਰ ਜਿਹੜੇ ਬਾਕੀ ਦੇ ਮਿਨਿਸਟਰ ਨੇ, ਬਾਕੀ ਦੇ ਹੋਰ ਟੀਮ ਦੇ ਮੈਂਬਰ ਨੇ, ਉਹ ਸਾਰੇ ਦੂਜੇ ਪਾਸੇ ਖੇਡ ਰਹੇ ਆ। ਤੇ ਹੁਣ ਜੇ ਤੁਸੀਂ ਟੀਮ 'ਚ ਵੀ ਖੇਡ ਰਹੇ ਹੋ, 11-11 'ਚ ਫੁੱਟਬਾਲ ਖੇਡ ਰਹੇ ਹੋ, ਤੇ ਜੇ ਤੁਹਾਡੇ ਨਾਲ ਦੇ ਦੂਜੇ ਪਾਸੇ ਰਲੇ ਹੋਣ ਤੇ ਤੁਸੀਂ ਇਕੱਲੇ ਵੀ ਕੀ ਕਰ ਲਓਗੇ? ਤਾਂ ਇਹੀ ਚੀਜ਼ ਹੁੰਦੀ ਹੈ ਇੱਥੇ ਦੂਬੇ ਹੋਣਾ ਦੇ ਨਾਲ। ਤੇ ਸਪੈਸ਼ਲੀ ਦੂਬੇ ਹੋਣਾ ਦਾ ਜਿਹੜਾ ਕਾਰਜਕਾਲ ਰਿਹਾ ਬਿਹਾਰ ਦੇ ਵਿੱਚ, ਜਿਹਨੂੰ ਕਿ ਲੱਗਿਆ ਸੀ ਲੋਕਾਂ ਨੂੰ ਕਿ ਬੜੀ ਉਮੀਦ ਸੀ ਕਿ ਹੁਣ ਸਭ ਕੁਝ ਹੋਊ, ਉਹ ਸਭ ਤੋਂ ਜ਼ਿਆਦਾ ਬਦਨਾਮ ਕਾਰਜਕਾਲਾਂ ਦੇ ਵਿੱਚੋਂ ਇੱਕ ਰਿਹਾ। ਉਹਦਾ ਕਾਰਨ ਇਹ ਸੀ, ਉਹਨਾਂ ਨੇ ਆਉਂਦੇ ਸਾਰ ਹੀ ਜਿਹੜੇ ਸਭ ਤੋਂ ਵੱਡੇ ਕ੍ਰਿਮੀਨਲ ਨੇ ਉਹਨਾਂ ਦੇ ਨਾਲ ਪੰਗਾ ਲਿਆ ਤੇ ਉਸ ਲੜਾਈ ਦੇ ਵਿੱਚ ਉਹ ਹਾਰ ਗਏ। ਤੇ ਫਿਰ ਅਗਲਾ ਪੂਰਾ ਟਾਈਮ ਉਹ ਕ੍ਰਿਮੀਨਲ ਤੇ ਉਹਨਾਂ ਦੇ ਨਾਲ ਜਿਹੜੇ ਅੰਦਰ ਖਾਤੇ ਮਿਲੀ ਭੁਗਤ ਸੀਗੀ ਮਿਨਿਸਟਰਾਂ ਦੀ, ਉਹ ਦੂਬੇ ਹੋਣਾ ਨੂੰ ਇਹੀ ਸ਼ੋਅ ਕਰਦੇ ਰਹੇ ਪੂਰਾ ਟਾਈਮ ਕਿ ਉਹ ਕਿੰਨੇ ਪਾਵਰਫੁਲ ਨੇ। ਤੇ ਇਸੇ ਕਰਕੇ ਇਹ ਟਾਈਮ ਜਿਹੜਾ ਸੀਗਾ, ਇਹਦੇ 'ਚ ਕਾਨੂੰਨ, ਅਮਨ ਵਿਵਸਥਾ ਨਾਂ ਦੀ ਕੋਈ ਚੀਜ਼ ਨਹੀਂ ਸੀ ਤੇ ਸਭ ਤੋਂ ਜ਼ਿਆਦਾ ਜਿਹੜੇ ਕ੍ਰਾਈਮ ਹੋਏ ਆ, ਉਹ ਇਹਨਾਂ ਟਾਈਮਾਂ ਦੇ ਵਿੱਚ ਹੋਏ ਆ। ਤਾਂ ਇੱਕ ਅਜੀਬ ਗੱਲ ਹੈਗੀ ਆ, ਇੱਕ ਮੁੱਖ ਮੰਤਰੀ ਦੇ ਆਪਣੀ ਕੁਰਸੀ ਦੇ ਉੱਪਰ ਬੈਠੇ ਰਹਿ ਕੇ ਤੇ ਉਹ ਚੀਜ਼ਾਂ ਕਰਨ ਦੀ ਚਾਹ ਨਾ ਹੋਣ ਦੇ ਬਾਵਜੂਦ ਉਹ ਸਭ ਕੁਝ ਨਾ ਕਰ ਸਕਣਾ ਤੇ ਉਹਨਾਂ ਤੋਂ ਹਾਰ ਜਾਣਾ। ਇੱਥੋਂ ਵੀ ਆਪਾਂ ਨੂੰ ਰਾਜਨੀਤੀ ਬਾਰੇ ਜਾਂ ਕਹਿ ਲਈਏ ਕਿ ਭਾਰਤ ਦੀ ਰਾਜਨੀਤੀ ਬਾਰੇ ਬੜੀਆਂ ਚੀਜ਼ਾਂ ਪਤਾ ਲੱਗਦੀਆਂ ਨੇ। ਤੇ ਸ਼ਾਇਦ ਇਸੇ ਕਰਕੇ ਆ ਕਿ ਬਹੁਤ ਸਾਰੇ ਲੋਕ ਹੁੰਦੇ ਜਿਹੜੇ ਪਹਿਲਾਂ ਬਹੁਤ ਵੱਡੇ ਵੱਡੇ ਵਾਅਦੇ ਕਰਕੇ, ਦਾਅਵੇ ਕਰਕੇ ਉੱਥੇ ਪਹੁੰਚੇ ਹੁੰਦੇ ਆ, ਪਰ ਜਦੋਂ ਇੱਕ ਵਾਰੀ ਉਸ ਸੀਟ ਤੇ ਬੈਠਦੇ ਆ ਤੇ ਸ਼ਾਇਦ ਉੱਥੇ ਜਾ ਕੇ ਕਹਾਣੀ ਬਦਲ ਜਾਂਦੀ, ਉੱਥੋਂ ਪਿਕਚਰ ਹੋਰ ਤਰ੍ਹਾਂ ਦੀ ਦਿਖਦੀ ਆ। ਅੱਛਾ, ਇਹਨਾਂ ਤੋਂ ਬਾਅਦ, ਦੂਬੇ ਹੋਣਾ ਤੋਂ ਬਾਅਦ ਜਿਹੜੇ ਅਗਲੇ ਚੀਫ ਮਿਨਿਸਟਰ ਬਣਦੇ ਨੇ ਬਿਹਾਰ ਦੇ, ਉਹ ਵੀ ਇੱਕ ਪੁਰਾਣੇ ਸੁਤੰਤਰਤਾ ਸੰਗਰਾਮੀ ਬਣਦੇ ਆ, ਫਰੀਡਮ ਫਾਈਟਰ, ਤੇ ਉਹ ਬਣਦੇ ਆ ਭਗਵਤ ਚਾ ਆਜ਼ਾਦ।
ਤੇ ਕੀਰਤੀ ਆਜ਼ਾਦ ਸ਼ਾਇਦ ਤੁਹਾਡੇ ਵਿੱਚੋਂ ਜਾਂ ਜਿਹੜੇ ਕੋਈ ਮੇਰੇ ਦੋਸਤ ਮੇਰਾ ਇਹ ਵੀਡੀਓ ਦੇਖ ਰਹੇ ਆ, ਜੋ ਕੋਈ ਜ਼ਿਆਦਾ ਥੋੜੀ ਵੱਡੀ ਉਮਰ ਦੇ ਆ, ਤਾਂ ਉਹਨਾਂ ਨੂੰ ਯਾਦ ਹੋਊਗਾ ਕੀਰਤੀ ਆਜ਼ਾਦ ਇੰਡੀਅਨ ਕ੍ਰਿਕਟ ਟੀਮ ਦੇ ਇੱਕ ਬਹੁਤ ਵੱਡੇ ਤੇ ਬੜੇ ਇੰਪੋਰਟੈਂਟ, ਬੜੇ ਮਸ਼ਹੂਰ ਕ੍ਰਿਕਟਰ ਰਹੇ ਆ, ਆਲਰਾਊਂਡਰ ਰਹੇ ਆ ਕੀਰਤੀ ਆਜ਼ਾਦ ਹੋਣੀ। ਤੇ ਇਹ ਹੁਣ ਕੀਰਤੀ ਆਜ਼ਾਦ ਉਹ ਵੀ ਹੁਣ ਪੋਲਿਟਿਕਸ ਚਲੇ ਗਏ ਰਿਟਾਇਰ ਹੋਣ ਤੋਂ ਬਾਅਦ। ਤੇ ਇਹ ਆਪਣਾ ਭਗਵਤ ਝਾ ਆਜ਼ਾਦ, ਇਹ ਉਹਨਾਂ ਦੇ ਪਿਤਾ ਜੀ ਨੇ ਕੀਰਤੀ ਆਜ਼ਾਦ ਹੋਣਾ ਦੇ। ਤੇ ਇਹਨਾਂ ਨੇ ਵੀ ਆਉਂਦੇ ਸਾਰ ਹੀ, ਜਿਵੇਂ ਇਹਨਾਂ ਤੋਂ ਪਹਿਲੇ ਦੂਬੇ ਹੋਣਾ ਨੇ, ਪੁਰਾਣੇ ਸੁਤੰਤਰਤਾ ਸੰਗਰਾਮੀਆਂ ਨੇ ਆ ਕੇ ਕ੍ਰਿਮੀਨਲਸ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ, ਇਹੀ ਚੀਜ਼ ਆਜ਼ਾਦ ਹੋਣੀ ਕਰਦੇ ਆ, ਪਰ ਇਹ ਵੀ ਫੇਰ ਹਾਰਦੇ ਆ। ਤੇ ਇਹਨਾਂ ਦੀ ਜਿਹੜੀ ਕਾਰਜਕਾਲ ਦਾ ਟਾਈਮ ਆ ਉਹ ਚੱਲਦਾ ਸਿਰਫ 1 ਸਾਲ। ਹੁਣ ਵਾਰੀ ਆਉਂਦੀ ਆ ਤੀਸਰੇ ਫਰੀਡਮ ਫਾਈਟਰ ਦੀ ਤੇ ਕੁਝ ਸਾਲਾਂ ਦੇ ਵਿੱਚ ਬਿਹਾਰ ਦੇ ਤੀਸਰੇ ਚੀਫ ਮਿਨਿਸਟਰ। ਹੁਣ ਇਹਨਾਂ ਦਾ ਨਾਮ ਆ ਸਤਿੰਦਰ ਨਰੈਣ ਸਿਨਹਾ। ਸਿਨਹਾ ਹੁਣਾਂ ਦੇ ਆਉਣ ਤੱਕ ਜਿਹੜੀ ਬਿਹਾਰ ਦੀ ਹਾਲਤ ਆ ਉਹ ਇੰਨੀ ਕੁ ਬੁਰੀ ਹੋ ਜਾਂਦੀ ਆ ਕਿ ਇੱਕ ਸਿਟਿੰਗ MLA ਹੁੰਦੇ ਆ ਉਸ ਟਾਈਮ ਦੇ, ਤਿਰਲੋਕੀ ਹਰੀਜਨ। ਹੁਣ ਫੇਰ ਉਹੀ ਗੱਲ ਆ ਕਿ ਸਮਾਜ ਜਿਹੜਾ ਹੈਗਾ ਉਹਨਾਂ ਦਾ ਜਾਤ ਪਾਤਾਂ 'ਚ ਬਹੁਤ ਵੰਡਿਆ ਹੋਇਆ। ਤਿਰਲੋਕੀ ਹਰੀਜਨ ਇੱਕ ਸ਼ਡਿਊਲਡ ਕਾਸਟ ਤੋਂ ਆਉਂਦੇ ਆ, ਪਿਛੜੀਆਂ ਜਾਤਾਂ ਤੋਂ ਆਉਂਦੇ ਆ, ਭਾਵੇਂ MLA ਨੇ, ਪਰ ਜਿਹੜੇ ਉੱਥੋਂ ਦੇ ਪੁਰਾਣਾ ਇੱਕ ਸਿਸਟਮ ਚੱਲਿਆ ਆ ਰਿਹਾ ਉਹਦੇ ਮੁਤਾਬਕ ਉਹ ਜਿਹੜੇ ਲੋਕ ਨੇ ਪੁਰਾਣੇ ਪੈਸੇ ਵਾਲੇ, ਪਾਵਰ ਵਾਲੇ, ਤੇ ਉਹ ਇਸ ਤਰ੍ਹਾਂ ਦੇ ਨਾਲ ਕਿਸੇ ਦਲਿਤ ਸਮਾਜ ਦੇ ਇਨਸਾਨ ਨੂੰ MLA ਬਣਨਾ ਉਹ ਬਰਦਾਸ਼ਤ ਨਹੀਂ ਹੈਗਾ ਤੇ ਆਪਸ 'ਚ ਅੰਦਰ ਖਾਤੇ ਬਹੁਤ ਉਹ ਚੱਲਦੀ ਆ ਉਹਨਾਂ ਦੀ। ਤੇ ਫਾਈਨਲੀ ਉਹਨਾਂ ਨੂੰ ਉੱਥੇ ਹੀ ਇੱਕ ਬਹੁਤ ਵੱਡਾ ਉਸ ਟਾਈਮ ਦਾ ਉਹਨਾਂ ਦਾ ਗੈਂਗਸਟਰ ਹੁੰਦਾ ਸੀਗਾ, ਪੱਥਲ ਨੋਨੀਆ ਕਰਕੇ ਉਹਦਾ ਨਾਮ ਸੀਗਾ, ਤੇ ਉਹਦੇ ਤੋਂ ਹੀ ਮਰਵਾ ਦਿੱਤਾ ਜਾਂਦਾ। ਉਹਨਾਂ ਦੇ ਪਿੰਡ ਦੇ ਵਿੱਚ ਹੀ ਇੱਕ MLA ਨੂੰ ਉਹਦੇ ਘਰ ਦੇ ਬਾਹਰ ਹੀ, ਉਹਦੇ ਪਿੰਡ ਦੇ ਵਿੱਚ ਹੀ ਕਤਲ ਕਰ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਦਿਨ ਦਿਹਾੜੇ ਉਹਦੀ ਲਾਸ਼ ਨੂੰ ਚੱਕ ਕੇ ਤੇ ਨੇੜੇ ਦੀ ਨਹਿਰ ਵਿੱਚ ਸਿੱਟ ਦਿੰਦੇ ਆ। ਤੇ ਉਸੇ ਦਿਨ, ਇਹ ਸਿਰਫ ਇੱਕ ਕਾਂਡ ਨਹੀਂ ਉਸ ਦਿਨ ਹੁੰਦਾ, ਇੱਕ ਦੂਸਰਾ ਵੀ ਹੁੰਦਾ। ਇੱਕ ਹੋਰ ਦਲਿਤ ਸਮਾਜ ਦੇ MLA ਹੁੰਦੇ ਆ, ਚੰਪਾਰਨ ਡਿਸਟ੍ਰਿਕਟ ਬੜੀ ਮਸ਼ਹੂਰ ਆ ਉਹਨਾਂ ਦੀ, ਚੰਪਾਰਨ ਦੇ ਨੇੜੇ ਤੇੜੇ ਦੇ ਇਲਾਕੇ ਦੇ ਵਿੱਚੋਂ ਕਿਸੇ ਇੱਕ ਦੇ MLA, ਉਹਨਾਂ ਨੂੰ ਉਸ ਦਿਨ ਕਿਡਨੈਪ ਕਰਦੇ ਆ। ਤਾਂ ਇਸ ਤਰ੍ਹਾਂ ਦਾ ਸਭ ਕੁਝ ਚੱਲ ਰਿਹਾ, ਇਸ ਤਰ੍ਹਾਂ ਨਾਲ ਸਮਾਜ ਡਿਵਾਈਡ ਹੈਗਾ ਉਹਨਾਂ ਦਾ ਬਿਹਾਰ ਦਾ। ਤੇ ਹਾਲਾਤ ਇਹ ਆ ਕਿ MLA ਨੂੰ ਵੀ ਪ੍ਰੋਟੈਕਸ਼ਨ ਨਹੀਂ ਹੈਗੀ, MLA ਆਪਣੀ ਹੀ ਜਦ ਜਾਨ ਨਹੀਂ ਬਚਾ ਸਕਦਾ ਤਾਂ ਲੋਕਾਂ ਦੀ ਬਚਾਉਣੀ ਤਾਂ ਬੜੀ ਦੂਰ ਆ। ਪਰ ਜਿਹੜਾ ਸਭ ਤੋਂ ਵੱਡੀ ਘਟਨਾ ਸਤਿੰਦਰ ਨਰੈਣ ਸਿਨਹਾ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋਈ ਹੈ ਤੇ ਜਿਹੜੀ ਅੱਜ ਤੱਕ ਵੀ ਬਿਹਾਰ ਦੀਆਂ ਸਭ ਤੋਂ ਵੱਡੀਆਂ ਘਟਨਾਵਾਂ ਦੇ ਵਿੱਚੋਂ ਮੰਨੀ ਜਾਂਦੀ ਆ, ਉਹ ਹੈਗਾ ਕਤਲਕਾਂਡ ਭਾਗਲਪੁਰ ਦਾ। ਆਪਾਂ ਇਹਨੂੰ ਦੰਗੇ ਵੀ ਕਹਿ ਦਿੰਦੇ ਆ, ਜਿਵੇਂ 84 ਨੂੰ ਆਪਾਂ ਦੰਗੇ ਕਹਿ ਦਿੰਦੇ ਆ। ਦੰਗੇ ਸ਼ਬਦ ਅਸਲ ਦੇ ਵਿੱਚ ਹੁੰਦਾ ਜਦੋਂ ਦੋ ਗਰੁੱਪ ਆਪਸ 'ਚ ਲੜਦੇ ਆ, ਜਦੋਂ ਇੱਕ ਪਾਸੇ ਵਾਲੇ ਦੂਸਰਿਆਂ ਨੂੰ ਮਾਰਦੇ ਆ ਤੇ ਉਹਨਾਂ ਨੂੰ ਕਤਲੇਆਮ ਕਿਹਾ ਜਾਂਦਾ। ਤਾਂ ਇਸ ਕਰਕੇ ਜਿਹੜਾ ਭਾਗਲਪੁਰ ਆ ਇਹ ਵੀ ਇੱਕ ਕਤਲੇਆਮ ਆ। ਭਾਗਲਪੁਰ ਦੇ ਬਾਰੇ 'ਚ ਥੋੜਾ ਜਿਹਾ ਤੁਹਾਨੂੰ ਦੱਸ ਦਿੰਦਾ। ਇੱਕ ਟਾਈਮ ਦੇ ਉੱਪਰ ਇੱਕ ਬਹੁਤ ਜ਼ਬਰਦਸਤ ਇੰਡਸਟਰੀ ਸੀ ਇੱਥੇ ਹੈਂਡਲੂਮ ਦੀ, ਤੇ ਉਹ ਪੁਰਾਣਾ ਹੀ ਟਾਈਮ ਚੱਲ ਰਿਹਾ ਸੀਗਾ ਅੰਗਰੇਜ਼ਾਂ ਦੇ ਟਾਈਮ ਦਾ, ਜਦੋਂ ਉਹਨਾਂ ਨੂੰ ਇੰਡੀਆ ਤੋਂ ਚੀਜ਼ਾਂ ਉੱਧਰ ਭੇਜਦੇ ਸੀ ਬਾਹਰ, ਆਪਣੇ ਯੂਰਪ ਦੀਆਂ ਮੰਡੀਆਂ 'ਚ ਵੇਚੀਆਂ ਜਾਂਦੀਆਂ ਸੀਗੀਆਂ ਸਭ ਕੁਛ। ਤੇ ਉਹਨਾਂ ਦੇ ਕਾਰੀਗਰ ਜਿਹੜੇ ਹੁੰਦੇ ਸੀ ਉਹ ਇੰਡੀਅਨ ਹੁੰਦੇ ਸੀਗੇ ਤੇ ਉਹ ਕਾਰੀਗਰ ਜ਼ਿਆਦਾਤਰ ਮੁਸਲਮਾਨ ਸੀਗੇ। ਤਾਂ ਇਸ ਕਰਕੇ ਜਿਹੜਾ ਭਾਗਲਪੁਰ ਦਾ ਏਰੀਆ ਸੀ, ਉਹਦੇ 'ਚ ਬਹੁਤ ਵੱਡੀ ਗਿਣਤੀ ਸੀਗੀ ਮੁਸਲਮਾਨਾਂ ਦੀ, ਜ਼ਿਆਦਾਤਰ ਉਹ ਕਾਰੀਗਰ ਸੀਗੇ। ਤੇ ਹੁਣ ਇੰਡੀਆ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਬਹੁਤ ਵੱਡਾ ਇੰਡਸਟਰੀਅਲ ਹੱਬ ਸੀ, ਬਹੁਤ ਜ਼ਿਆਦਾ ਇੱਥੋਂ ਰੈਵਨਿਊ ਆਉਂਦਾ ਸੀ, ਇਹ ਲੋਕ ਬੜੇ ਖੁਸ਼ਹਾਲ ਸੀਗੇ ਹੈਂਡਲੂਮ ਦੇ ਆਪਣੇ ਕੰਮਾਂ ਕਾਰਾਂ ਕਰਕੇ, ਇੰਡਸਟਰੀ ਬਹੁਤ ਇਹਨਾਂ ਦੀ ਵੱਧ ਫੁੱਲ ਰਹੀ ਸੀ। ਪਰ ਹੁਣ ਉਹੀ ਆ ਕਿ ਜਿਹੜਾ ਉਹ ਇੱਕ ਜ਼ਹਿਰ ਹੁੰਦਾ ਵਾ ਅਲੱਗ-ਅਲੱਗ, ਉਹਨਾਂ ਨੂੰ ਕੀ ਕਹਿ ਸਕਦੇ ਆ, ਵਿਤਕਰੇ ਦਾ, ਧਾਰਮਿਕ ਵਿਤਕਰੇ ਦਾ ਜਾਂ ਇਹਨਾਂ ਚੀਜ਼ਾਂ ਦਾ, ਤੇ ਉਹ ਫਾਈਨਲੀ ਇੱਥੇ ਪਹੁੰਚਦਾ, ਉਹ ਅੱਗ ਇੱਥੇ ਪਹੁੰਚਦੀ ਆ। 24 ਅਕਤੂਬਰ 1999 ਨੂੰ ਕੋਈ ਇੱਕ ਪ੍ਰੋਸੈਸ਼ਨ ਹੈਗਾ, ਕੋਈ ਮਾਰਚ ਹੈਗਾ, ਕੋਈ ਪਵਿੱਤਰ ਤਿਉਹਾਰ ਹੈ ਜਿਹੜਾ ਕਿ ਹਿੰਦੂ ਜਥੇਬੰਦੀਆਂ ਮਨਾਉਣਾ ਚਾਹੁੰਦੀਆਂ ਨੇ ਤੇ ਉਹ ਮਨਾਉਂਦੀਆਂ ਨੇ। ਤੇ ਇੱਕ ਹੋਰ ਚੀਜ਼ ਆ, ਜਦੋਂ 24 ਅਕਤੂਬਰ 1999 ਨੂੰ ਇਹ ਚੀਜ਼ ਸਟਾਰਟ ਹੁੰਦੀ ਹੈ ਤਾਂ ਉਸ ਟਾਈਮ ਕਿਉਂਕਿ ਰਾਮ ਮੰਦਿਰ ਦਾ ਰੌਲਾ ਵੀ ਕਾਫੀ ਜ਼ਿਆਦਾ ਪੈ ਰਿਹਾ, ਤਾਂ ਇਹ ਜਦੋਂ ਉਹ ਲੋਕ ਜਾਂਦੇ ਆ, ਸ਼ਰਧਾਲੂ ਕਹਿ ਸਕਦੇ ਆ, ਤੁਸੀਂ ਜੋ ਵੀ ਕਹਿਣਾ ਉਹਨਾਂ ਨੂੰ ਕਹਿ ਲਓ, ਤੇ ਉਹ ਜਾਂਦੇ ਆ ਕਿਉਂਕਿ ਬਹੁਤ ਗਿਣਤੀ ਮੁਸਲਮਾਨਾਂ ਦੀ ਆ, ਮੁਸਲਮਾਨ ਘਰ ਜ਼ਿਆਦਾ ਨੇ ਤੇ ਪਰ ਹਿੰਦੂ ਘਰ ਵੀ ਕਾਫੀ ਨੇ। ਹਿੰਦੂਆਂ ਦੇ ਘਰਾਂ ਦੇ ਵਿੱਚ ਜਾ ਕੇ ਉਹ ਹਰੇਕ ਹਿੰਦੂ ਤੋਂ, ਉਸ ਟਾਈਮ ਇਹ ਪ੍ਰਥਾ ਸੀਗੀ, ਮਤਲਬ ਕਾਫੀ ਪਪੂਲਰ ਹੋਈ ਚੀਜ਼ ਅਲੱਗ-ਅਲੱਗ ਥਾਵਾਂ ਦੇ ਉੱਪਰ, ਤੇ ਇਸੇ ਕਰਕੇ ਬੜੀ ਜਗ੍ਹਾ ਦੇ ਉੱਪਰ ਉਦੋਂ ਦੰਗੇ ਵੀ ਹੋਏ। ਤੇ ਐਮ ਜੇ ਅਕਬਰ ਇੱਕ ਬਹੁਤ ਵੱਡੇ ਇੰਡੀਆ ਦੇ ਮਸ਼ਹੂਰ ਹਿਸਟੋਰੀਅਨ ਨੇ, ਬਾਅਦ ਦੇ ਵਿੱਚ ਰਾਜਨੀਤੀ ਵੀ ਜੁਆਇਨ ਕੀਤੀ, ਪਿੱਛੇ ਜਿਹੇ ਕੁਝ ਜ਼ਬਰਦਸਤ ਤਕੜੇ ਵਾਲੇ ਸਕੈਂਡਲਾਂ 'ਚ ਵੀ ਫਸੇ ਆ ਉਹ, ਮੀਟੂ ਦੇ ਵਿੱਚ ਵੀ ਫਸੇ ਆ, ਪਰ ਹਾਂ ਹਿਸਟੋਰੀਅਨ ਚੰਗੇ ਰਹੇ ਆ। ਤੇ ਉਹਨਾਂ ਨੇ ਵੀ ਇਹਨਾਂ ਸਾਰੇ ਦੰਗਿਆਂ ਤੋਂ ਬਾਅਦ ਇੱਕ ਕਿਤਾਬ ਲਿਖੀ ਸੀਗੀ, ਰਾਇਟ ਆਫਟਰ ਰਾਇਟ, ਮਤਲਬ ਦੰਗਿਆਂ ਤੋਂ ਬਾਅਦ ਫਿਰ ਦੰਗੇ, ਮਤਲਬ ਦੰਗੇ ਹੀ ਦੰਗੇ। ਤਾਂ ਜਦੋਂ ਇਹ ਪ੍ਰੋਸੈਸ਼ਨ ਚੱਲਦਾ ਵਾ, ਇਹ ਲੋਕ ਜਾਂਦੇ ਆ, ਤਾਂ ਉਹਨਾਂ ਘਰਾਂ ਤੋਂ ਹਰ ਇੱਕ ਘਰ ਤੋਂ ਇੱਕ ਇੱਕ ਇੱਟ ਮੰਗਦੇ ਆ ਸਾਰਿਆਂ ਤੋਂ, ਤੇ ਹਰ ਕੋਈ ਬੰਦਾ ਨੂੰ ਇੱਕ ਇੱਕ ਇੱਟ ਦਿੰਦਾ। ਉਹ ਇੱਟ ਕਿਸ ਚੀਜ਼ ਲਈ ਆ? ਉਹ ਹੈਗੀ ਆ ਭਗਵਾਨ ਰਾਮ ਹੁਣਾਂ ਦੇ ਜਿਹੜਾ ਮੰਦਿਰ ਬਣਨਾ ਸੀ ਉਸ ਟਾਈਮ, ਕਿਉਂਕਿ ਹੁਣ ਤਾਂ ਬਣ ਚੁੱਕਿਆ ਉਹ, ਉਹਨਾਂ ਦੇ ਜਨਮ ਭੂਮੀ ਦੇ ਉੱਪਰ ਮੰਦਿਰ ਬਣਾਉਣ ਲਈ ਇਹ ਹਰ ਇੱਕ ਇਨਸਾਨ ਨੂੰ ਕਹਿੰਦੇ ਆ ਕਿ ਇੱਕ ਇੱਕ ਇੱਟ ਦਾਨ ਕਰੋ। ਤੇ ਉਸ ਜਿਹੜੀ ਮਸਜਿਦ ਬਣੀ ਹੋਈ ਹੈ ਜਿਹਨੂੰ ਬਾਬਰੀ ਮਸਜਿਦ ਕਿਹਾ ਜਾਂਦਾ, ਉਹਦੀ ਥਾਂ ਦੇ ਉੱਪਰ ਇਹ ਭਗਵਾਨ ਰਾਮ ਹੋਣਾਂ ਦਾ ਮੰਦਿਰ ਬਣੂਗਾ। ਤਾਂ ਹੁਣ ਇੱਕ ਪੱਖ ਤੋਂ ਇਹ ਗੱਲ ਬਿਲਕੁਲ ਸਹੀ ਆ ਤੇ ਦੂਸਰੇ ਪੱਖ ਤੋਂ ਇਹ ਬਿਲਕੁਲ ਗਲਤ ਗੱਲ ਆ। ਜੇ ਮੁਸਲਮਾਨ ਪੱਖ ਵਾਲਿਆਂ ਲਈ ਇਹ ਬਿਲਕੁਲ ਗਲਤ ਆ ਤੇ ਹਿੰਦੂ ਪੱਖ ਲਈ ਬਿਲਕੁਲ ਸਹੀ ਆ। ਤਾਂ ਇਹ ਚੀਜ਼ ਵਧਣੀ ਸੀਗੀ। ਤਾਂ ਜਦੋਂ ਇਹ ਅੱਗੇ ਵੱਧਦੇ ਆ ਤਾਂ ਕਿਉਂਕਿ ਮੈਜੋਰਟੀ ਮੁਸਲਮਾਨਾਂ ਦੀ ਆ, ਮੁਸਲਿਮ ਪਾਪੂਲੇਸ਼ਨ ਦੀ ਆ, ਤਾਂ ਉਹਨਾਂ ਨੂੰ ਉਸ ਮਾਰਚ ਨੂੰ, ਉਸ ਜਲਸੇ ਨੂੰ ਉਹ ਅੱਗੇ ਜਾਣ ਤੋਂ ਰੋਕ ਦਿੰਦੇ। ਜਦੋਂ ਰੋਕਦੇ ਆ ਤਾਂ ਜਿਹੜੀ ਭੀੜ ਹੁੰਦੀ ਆ ਉਹ ਭੜਕ ਜਾਂਦੀ ਆ। ਉਸ ਤੋਂ ਬਾਅਦ ਉਹ ਕੀ ਕਰਦੇ ਆ, ਜਿੰਨੀਆਂ ਵੀ ਹੈਂਡਲੂਮ ਦੀਆਂ ਉਹ ਫੈਕਟਰੀਆਂ, ਦੁਕਾਨਾਂ ਜਾਂ ਘਰ ਹੁੰਦੇ ਆ ਮੁਸਲਮਾਨਾਂ ਦੇ ਉੱਪਰ, ਉਹਨਾਂ ਦੇ ਉੱਪਰ ਹਮਲਾ ਹੁੰਦਾ। ਜਿਹੜਾ ਇਹ ਪਹਿਲਾ ਹਮਲਾ 24 ਅਕਤੂਬਰ 1999 ਨੂੰ 12 ਜਾਂ 1 ਵਜੇ ਦੇ ਦਰਮਿਆਨ ਹੁੰਦਾ, ਤੇ ਇਹਦੇ 'ਚ ਪਹਿਲੇ ਹਮਲੇ ਦੇ ਵਿੱਚ 40 ਤੋਂ ਜ਼ਿਆਦਾ ਮੁਸਲਮਾਨਾਂ ਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ ਹੁਣ ਆਪਾਂ ਬਹੁਤ ਜ਼ਿਆਦਾ ਡਿਟੇਲ 'ਚ ਨਹੀਂ ਇਹਦੇ ਜਾਵਾਂਗੇ। ਅਗਲੇ ਕੁਝ ਦਿਨ ਇਹ ਜਿਹੜਾ ਕਤਲੇਆਮ ਆ ਮੁਸਲਮਾਨਾਂ ਦਾ, ਇਹ ਇਸੇ ਤਰ੍ਹਾਂ ਹੀ ਚੱਲਦਾ। ਤੇ ਫਾਈਨਲੀ ਜਿਹੜੇ ਸਰਕਾਰੀ ਅੰਕੜੇ ਆ, ਉਹਦੇ ਮੁਤਾਬਕ 1070 ਲੋਕਾਂ ਦੀ ਮੌਤ ਹੋਈ ਇਹਦੇ 'ਚ, ਜਿਹੜੇ ਕਿ ਮੁਸਲਮਾਨ ਸੀਗੇ। 48,000 ਤੋਂ ਜ਼ਿਆਦਾ ਲੋਕ, ਉਹਨਾਂ ਦੇ ਘਰ-ਬਾਰ ਤਬਾਹ ਹੋ ਗਏ। 2300 ਤੋਂ ਜ਼ਿਆਦਾ ਇਹੋ ਜਿਹੀਆਂ ਥਾਵਾਂ ਜਿੱਥੇ ਹੈਂਡਲੂਮ ਦਾ ਕੰਮ ਹੁੰਦਾ ਸੀ, ਉਹ ਪੂਰੀ ਤਰ੍ਹਾਂ ਨਾਲ ਸਾੜ ਕੇ ਸੁਆਹ ਕਰ ਦਿੱਤੀਆਂ ਗਈਆਂ, ਮਤਲਬ ਖਤਮ ਹੋ ਗਿਆ। ਤੇ ਉਸ ਤੋਂ ਬਾਅਦ ਭਾਗਲਪੁਰ ਦਾ ਜਿਹੜਾ ਏਰੀਆ, ਉਹ ਕਦੇ ਵੀ ਵਾਪਸ, ਜਿਹੜੀ ਇੱਕ ਟਾਈਮ ਦੇ ਉੱਪਰ ਇੰਡਸਟਰੀ ਦੀ ਹੱਬ ਮੰਨਿਆ ਜਾਂਦਾ ਸੀ ਹੈਂਡਲੂਮ ਦੀ, ਤੇ ਉੱਥੋਂ ਕਿੰਨਾ ਲੋਕਾਂ ਨੂੰ ਫਾਇਦਾ ਹੁੰਦਾ ਸੀ, ਗਵਰਨਮੈਂਟ ਨੂੰ ਫਾਇਦਾ ਸੀ, ਰੈਵਨਿਊ ਆਉਂਦਾ ਸੀ, ਉਹ ਸਭ ਹਮੇਸ਼ਾ ਲਈ ਉੱਥੋਂ ਖਤਮ ਹੋ ਗਿਆ। ਤੇ ਸਭ ਤੋਂ ਵੱਡੀ ਇਹਦੇ 'ਚ ਇੱਕ ਘਟਨਾ ਜਿਹੜੀ ਹੁੰਦੀ ਆ, ਉਹ ਹੁੰਦੀ ਆ ਜਦੋਂ ਮਤਲਬ ਇੱਕ ਭੜਕੀ ਹੋਈ ਭੀੜ ਨੂੰ, ਹਿੰਸਾ ਕਰਨ ਵਾਲੀ ਭੀੜ ਨੂੰ, ਬਹੁਤ ਸੈਂਕੜੇ ਲੋਕਾਂ ਦੇ ਜਥੇ ਨੂੰ ਲੀਡ ਕਰਦੀ ਆ ਬਿਹਾਰ ਦੀ ਪੁਲਿਸ, ਤੇ ਉਹਨਾਂ ਦਾ ਸਭ ਤੋਂ ਇੱਕ ਬਹੁਤ ਵੱਡਾ ਅਫਸਰ ਆ ਰਾਮਚੰਦਰ ਸਿੰਘ। ਉਹ ਖੁਦ ਪੁਲਿਸ ਵਾਲੇ ਬਾਕੀ ਦੇ ਲੋਕਾਂ ਨੂੰ ਉਕਸਾਉਂਦੇ ਆ ਹਮਲਾ ਕਰਨ ਲਈ, ਤੇ ਖੁਦ ਵੀ ਮੁਸਲਮਾਨ ਜਿਹੜਾ ਵੀ ਕੋਈ ਮਿਲਦਾ ਵਾ ਤੇ ਉਹਦਾ ਕਤਲ ਕਰ ਦਿੰਦੇ ਆ, ਤੇ 116 ਲੋਕ ਇਕੱਲੇ ਉਸ ਇਨਸੀਡੈਂਟ ਦੇ ਵਿੱਚ ਮਾਰੇ ਜਾਂਦੇ। ਲੋਗਾਇਨ ਕਰਕੇ ਏਰੀਆ ਵਾ, ਇੱਕ ਪਿੰਡ ਆ ਲੋਗਾਇਨ ਅਸਲ ਛੋਟਾ ਜਿਹਾ, ਉੱਥੇ ਸਭ ਤੋਂ ਜ਼ਿਆਦਾ ਲੋਕਾਂ ਦਾ ਕਤਲ ਹੁੰਦਾ ਵਾ, ਤਾਂ ਉੱਥੇ ਜਾਂਦੀ ਹੈ ਪੁਲਿਸ ਵਾਲੀ। ਲੋਗਾਇਨ ਤੇ ਚੰਦੇਰੀ, ਇਹਦੇ ਨਾਲ ਇਹ ਦੋ ਇਕੱਠੇ ਇਕੱਠੇ ਪਿੰਡ ਨੇ ਭਾਗਲਪੁਰ ਦੇ ਵਿੱਚ। ਅਗਲਾ ਪਿੰਡ ਆਉਂਦਾ ਚੰਦੇਰੀ। ਲੋਗਾਇਨ ਵਾਲੀ ਸਵੇਰ ਦੀ ਗੱਲ ਆ, ਸਵੇਰ ਦੇ ਵੱਡੇ ਤੜਕੇ 2 ਜਾਂ 3 ਵਜੇ ਦੀ ਗੱਲ ਆ। ਅਸਲ ਦੇ ਵਿੱਚ ਲੋਗਾਇਨ 'ਚ ਹੁੰਦਾ ਕੀ ਆ, ਉੱਥੇ ਇੰਡੀਅਨ ਆਰਮੀ ਦੀ ਇੱਕ ਯੂਨਿਟ ਨੂੰ ਸਪੈਸ਼ਲੀ ਕਸ਼ਮੀਰ ਤੋਂ ਬੁਲਾਇਆ ਜਾਂਦਾ ਉਹਨਾਂ ਲੋਕਾਂ ਦੀ ਸੁਰੱਖਿਆ ਲਈ। ਉਹਦਾ ਨਾਮ ਵੀ ਹੁੰਦਾ ਜੰਮੂ ਐਂਡ ਕਸ਼ਮੀਰ ਲਾਈਟ ਇਨਫੈਂਟਰੀ, ਇਹ ਰੈਜੀਮੈਂਟ ਹੁੰਦੀ ਆ ਉਹ। ਤੇ ਸਭ ਤੋਂ ਉਹਦੇ ਵੱਡੇ ਅਫਸਰ ਹੁੰਦੇ ਆ ਮੇਜਰ, ਉਹ ਵੀ ਪੰਜਾਬ ਤੋਂ ਹੁੰਦੇ ਆ, ਜੀਪੀਐਸ ਵਿਰਕ ਉਹਨਾਂ ਦਾ ਨਾਮ। ਉਹ ਰਾਤ ਨੂੰ ਉੱਥੇ ਪਹੁੰਚਦੇ ਆ ਲੋਗਾਇਨ, ਤੇ ਜਦੋਂ ਉਹ ਦੇਖਦੇ ਆ ਤਾਂ ਉੱਥੋਂ ਦੇ ਸਾਰੇ ਲੋਕ ਡਰੇ ਹੁੰਦੇ ਆ, ਆਪਣੇ ਆਪਣੇ ਘਰਾਂ ਦੇ ਅੰਦਰ ਬੰਦ ਹੁੰਦੇ ਆ। ਤੇ ਜੀਪੀਐਸ ਵਿਰਕ ਕੁਝ ਘੰਟੇ ਰੁਕਦੇ ਆ ਉੱਥੇ ਆਪਣੇ ਰੈਜੀਮੈਂਟ ਦੇ ਨਾਲ, ਆਪਣੇ ਫੌਜੀਆਂ ਦੇ ਨਾਲ, ਤੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਮਾਮਲਾ ਸ਼ਾਂਤ ਹੋ ਗਿਆ। ਰਾਤ ਨੂੰ ਪੂਰੇ 1 ਵਜੇ ਦੇ ਨੇੜੇ ਤੇੜੇ ਉਹ ਲੋਗਾਇਨ ਪਿੰਡ ਦੇ ਵਿੱਚੋਂ ਨਿਕਲਦੇ ਆ ਤੇ ਉੱਥੋਂ ਦੇ ਲੋਕਾਂ ਨੂੰ ਕਹਿੰਦੇ ਆ ਕਿ ਥੋੜੇ ਘੰਟੇ ਤੁਸੀਂ ਸਾਡੀ ਵੇਟ ਕਰੋ, ਅਸੀਂ ਵਾਪਸ ਆਵਾਂਗੇ ਸਵੇਰੇ ਤੜਕੇ 5 ਜਾਂ 6 ਵਜੇ ਦੇ ਕਰੀਬ, ਤੇ ਕੁਝ ਹੋਰ ਲੋਕਾਂ ਨੂੰ ਲੈ ਕੇ ਆਵਾਂਗੇ, ਕੁਝ ਹੋਰ ਸੈਨਿਕਾਂ ਨੂੰ ਲੈ ਕੇ ਆਵਾਂਗੇ, ਕੁਝ ਟਰੱਕ ਲੈ ਕੇ ਆਵਾਂਗੇ, ਤੇ ਤੁਹਾਨੂੰ ਸਾਰੇ ਲੋਕਾਂ ਨੂੰ ਇੱਥੋਂ ਅਸੀਂ ਕੱਢ ਦਾਂਗੇ। ਇਹ ਖਬਰ ਕਿਸੇ ਨਾ ਕਿਸੇ ਤਰ੍ਹਾਂ ਨਾਲ ਬਿਹਾਰ ਪੁਲਿਸ ਨੂੰ ਪਤਾ ਲੱਗਦੀ ਹੈ, ਤੇ ਇਹੀ ਰਾਮਚੰਦਰ ਸਿੰਘ ਜੋ ਕਿ ਇੱਕ ਵੱਡਾ ਅਫਸਰ ਸੀਗਾ, ਨਾਲ ਕੁਝ ਹੋਰ ਪੁਲਿਸ ਦੇ ਮੁਲਾਜ਼ਮ ਸਵੇਰ ਦੇ 3 ਕੁ ਵਜੇ ਦੇ ਨੇੜੇ ਤੇੜੇ, ਮਤਲਬ ਜੀਪੀਐਸ ਵਿਰਕ ਹੋਣਾਂ ਦੀ ਰੈਜੀਮੈਂਟ ਨੂੰ ਉੱਥੋਂ ਜਾਣ ਤੋਂ 2 ਘੰਟੇ ਬਾਅਦ ਉੱਥੇ ਆਉਂਦੇ ਆ। ਤੇ ਜਿਹੜੇ ਉਹ ਲੋਕ ਸਾਰੇ ਲੁਕੇ ਹੁੰਦੇ ਆ, ਉਹ ਪਰਿਵਾਰ, ਬੱਚੇ, ਔਰਤਾਂ, ਬੁੱਢੇ, ਨੌਜਵਾਨ ਸਾਰੇ, ਤੇ ਉਹਨਾਂ ਨੂੰ ਬਾਹਰ ਤੋਂ ਹਾਕਾਂ ਮਾਰਦੇ ਆ ਕਿ ਅਸੀਂ ਫੌਜੀ ਆ ਤੇ ਤੁਹਾਨੂੰ ਅਸੀਂ ਲੈਣ ਆਏ ਆ। ਇਹ ਸਾਰੇ ਲੋਕ ਇਸ ਭੁਲੇਖੇ ਦੇ ਵਿੱਚ ਬਾਹਰ ਆ ਜਾਂਦੇ ਆ ਕਿ ਉਹ ਰੈਜੀਮੈਂਟ ਜਿਹੜੀ ਸੀਗੀ ਲਾਈਟ ਇਨਫੈਂਟਰੀ, ਜਿਹਨੂੰ ਕਿ ਲੀਡ ਕਰ ਰਹੇ ਆ ਜੀਪੀਐਸ ਵਿਰਕ, ਕਿ ਉਹ ਵਾਪਸ ਆਇਆ ਸਾਨੂੰ ਲੈਣ ਲਈ। ਪਰ ਅਸਲ ਦੇ ਵਿੱਚ ਉਹ ਲੈਣ ਲਈ ਨਹੀਂ ਆਏ ਸੀ ਉਹਨਾਂ ਨੂੰ, ਉਹ ਸਿਰਫ ਉਹਨਾਂ ਦਾ ਕਤਲ ਕਰਨ ਆਏ ਸੀ। ਤੇ ਜਦੋਂ ਹੀ ਉਹ ਲੋਕ ਬਾਹਰ ਨਿਕਲਦੇ, ਉਹਨਾਂ ਤੇ ਹਮਲਾ ਹੁੰਦਾ ਤੇ ਉੱਥੇ 116 ਲੋਕਾਂ ਨੂੰ ਮਾਰਿਆ ਜਾਂਦਾ। ਇਹੀ ਚੀਜ਼ ਲੋਗਾਇਨ ਤੋਂ ਬਾਅਦ ਫਿਰ ਇਹੀ ਪਾਰਟੀ ਪਹੁੰਚਦੀ ਆ ਚੰਦੇਰੀ। ਸੇਮ ਚੀਜ਼ ਚੰਦੇਰੀ ਵਿੱਚ ਕੀਤੀ ਜਾਂਦੀ ਆ ਤੇ ਉੱਥੇ ਨਾਲ ਹੀ ਇੱਕ ਨਦੀ ਵਗਦੀ ਆ। ਬਹੁਤ ਸਾਰੇ ਲੋਕ ਨਦੀ 'ਚ ਜਾਂ ਤਾਂ ਛਾਲ ਮਾਰ ਦਿੰਦੇ ਆ ਜਾਂ ਉਹਨੂੰ ਵੱਢ ਕੇ ਉੱਥੇ ਸਿੱਟ ਦਿੱਤਾ ਜਾਂਦਾ। ਲਾਸ਼ਾਂ ਇੰਨੀਆਂ ਕੁ ਨੇ ਤੇ ਪੁਲਿਸ ਖੁਦ ਇਹਦੇ 'ਚ ਇਨਵੋਲਵ ਆ। ਤਾਂ ਉੱਥੇ ਕੀ ਕਰਦੇ ਆ ਇਹ? ਉਸੇ ਦਿਨ ਉਹਨਾਂ ਸਾਰਿਆਂ ਨੂੰ ਕਤਲ ਕਰਨ ਤੋਂ ਬਾਅਦ 'ਚ ਉਸੇ ਖੇਤਾਂ ਦੇ ਵਿੱਚ, ਜਿਹੜੇ ਚੰਦੇਰੀ ਦੇ ਪਿੰਡ ਦੇ ਖੇਤ ਨੇ, ਉਹਨਾਂ ਖੇਤਾਂ ਨੂੰ ਇਹਨਾਂ ਨੂੰ ਦੱਬ ਕੇ, ਇਹਨਾਂ ਲਾਸ਼ਾਂ ਨੂੰ ਇਹਨਾਂ ਦੇ ਉੱਪਰੋਂ ਮਿੱਟੀ ਪਾ ਕੇ ਤੇ ਉਸੇ ਟਾਈਮ ਹੀ ਉੱਥੇ ਸੂਰਜਮੁਖੀ ਦੀ ਫਸਲ ਉਗਾ ਦਿੱਤੀ ਜਾਂਦੀ ਹੈ ਉਹਦੇ ਉੱਪਰ ਉਸੇ ਟਾਈਮ ਹੀ, ਤਾਂ ਕਿ ਕਦੇ ਕਿਸੇ ਨੂੰ ਪਤਾ ਨਾ ਲੱਗੇ ਕਿ ਇੱਥੇ ਕੁਝ ਘੰਟੇ ਪਹਿਲਾਂ ਕੀ ਹੋ ਕੇ ਹਟਿਆ। ਇਹ ਹੁੰਦੀ ਆ ਭਾਗਲਪੁਰ ਦੇ ਕਤਲੇਆਮ ਦੀ ਗੱਲ। ਹੁਣ ਆਉਂਦੀ ਆ ਗੱਲ ਰਾਜੀਵ ਗਾਂਧੀ ਹੁਣਾਂ ਦੀ। ਉਹਨਾਂ ਦੇ ਇੱਕਦਮ ਰਾਜਨੀਤਿਕ ਜਿਹੜਾ ਉਹਨਾਂ ਦਾ ਸਫ਼ਰ ਸੀਗਾ, ਉਹਦੇ ਇੱਕਦਮ ਉਦੇ ਦੀ ਤੇ ਉਸ ਤੋਂ ਵੀ ਛੇਤੀ ਹੋਏ ਉਹਨਾਂ ਦੇ ਅਸਤ ਦੀ। ਉਦੇ ਹੁੰਦਾ ਆਪਾਂ ਸਾਰਿਆਂ ਨੂੰ ਪਤਾ, ਉਹਦੇ 'ਚ ਤਾਂ ਕੋਈ ਬਹੁਤ ਜ਼ਿਆਦਾ ਕੋਈ ਬਹੁਤ ਵੱਡੀ ਇਨਫੋਰਮੇਸ਼ਨ ਉਹ ਨਹੀਂ ਹੈਗੀ। ਇੰਦਰਾ ਗਾਂਧੀ ਹੁਣਾਂ ਦਾ ਕਤਲ ਹੁੰਦਾ ਤੇ ਉਸ ਤੋਂ ਬਾਅਦ ਜਿਹੜੀ ਵੋਟਾਂ ਪੈਂਦੀਆਂ ਨੇ ਤੇ ਸਭ ਤੋਂ ਜ਼ਿਆਦਾ ਉਹ ਰਿਕਾਰਡ ਬਣਿਆ, ਸਭ ਤੋਂ ਜ਼ਿਆਦਾ ਵੋਟਾਂ ਦੇ ਨਾਲ ਜਿੱਤਣ ਵਾਲਾ ਪ੍ਰਧਾਨ ਮੰਤਰੀ ਉਹ ਬਣਦੇ ਆ ਰਾਜੀਵ ਗਾਂਧੀ, ਕਿਉਂਕਿ ਇੱਕ ਸਿੰਪਥੀ ਹੁੰਦੀ ਲੋਕਾਂ ਨੂੰ ਇੰਦਰਾ ਗਾਂਧੀ ਹੋਣਾਂ ਦੇ ਨਾਲ ਤੇ ਬਾਕੀ ਗੁੱਸਾ ਹੈ ਜਿਹੜਾ ਸਿੱਖਾਂ ਦੇ ਵਿਰੁੱਧ ਹੁੰਦਾ ਤੇ ਉਹ ਕਤਲੇਆਮ ਦੇ ਵਿੱਚ ਵੀ ਦਿਖਦਾ ਤੇ ਉਹਨਾਂ ਚੀਜ਼ਾਂ ਤੋਂ ਨਿਕਲਿਆ ਹੋਇਆ ਇੱਕ ਪ੍ਰਧਾਨ ਮੰਤਰੀ। ਜਿੰਨੀ ਛੇਤੀ ਰਾਜੀਵ ਗਾਂਧੀ ਹੋਣਾਂ ਦੇ ਰਾਜਨੀਤਿਕ ਸਫ਼ਰ ਦਾ ਉਦੇ ਹੁੰਦਾ, ਉਨੀ ਹੀ ਛੇਤੀ ਉਹ ਅਗਲੀ ਪ੍ਰੋਬਲਮ ਦੇ ਵਿੱਚ ਫਸਦੇ ਆ। ਫਸਣ ਦਾ ਉਹਨਾਂ ਦੇ ਇੱਕ ਹੋਰ ਵੱਡਾ ਕਾਰਨ ਹੈਗਾ, ਉਹ ਹੈਗੇ ਆ ਵੀਪੀ ਸਿੰਘ, ਜਿਹੜੇ ਉਹਨਾਂ ਤੋਂ ਬਾਅਦ ਦੇ ਵਿੱਚ ਪ੍ਰਾਈਮ ਮਿਨਿਸਟਰ ਬਣਦੇ ਆ। ਹੁਣ ਵੀਪੀ ਸਿੰਘ ਦਾ ਉਹਦੇ ਵਿੱਚ ਕੀ ਹੱਥ ਹੋ ਸਕਦਾ? ਥੋੜੀ ਵੀਪੀ ਸਿੰਘ ਹੋਣਾਂ ਦੀ ਆਪਾਂ ਇੱਥੇ history ਜਾਣ ਲੈਂਦੇ ਆ। ਵੀਪੀ ਸਿੰਘ ਦਾ ਜਨਮ ਹੁੰਦਾ ਇਲਾਹਾਬਾਦ, ਯੂਪੀ ਦੇ ਵਿੱਚ, ਇੱਕ ਬੜੀ ਅਮੀਰ ਰਾਜਪੂਤ ਫੈਮਿਲੀ ਦੇ ਵਿੱਚ, ਤੀਸਰੀ ਸੰਤਾਨ ਹੁੰਦੇ ਆ ਆਪਣੇ ਮਾਪੇ ਦੀ। ਤੇ ਪਰ ਉਸ ਤੋਂ ਬਾਅਦ ਇੱਕ ਮਾਂਡਾ ਰਿਆਸਤ ਆ ਉੱਥੋਂ ਦੀ, ਉੱਥੋਂ ਦੇ ਰਾਜਾ ਹੁੰਦੇ ਆ ਤੇ ਉਹਨਾਂ ਦੇ ਆਪਣੇ ਕੋਈ ਬੱਚਾ ਨਹੀਂ ਹੈ। ਪਰ ਹੁਣ ਵਿਰਾਸਤ ਨੂੰ ਅੱਗੇ ਲੈ ਕੇ ਜਾਣਾ ਤੇ ਉਸ ਜਿਹੜੀ ਰਿਆਸਤ ਹੈਗੀ ਉਹਦਾ ਕੋਈ ਅੱਗੇ ਉੱਤਰਾਧਿਕਾਰੀ ਬਣਾਉਣਾ, ਤਾਂ ਉਹਨਾਂ ਦੇ ਸੰਤਾਨ ਕੋਈ ਨਹੀਂ ਹੈਗੀ। ਤਾਂ ਵੀਪੀ ਸਿੰਘ ਹੋਣਾਂ ਨੂੰ, ਕਿਉਂਕਿ ਵੀਪੀ ਸਿੰਘ ਪਹਿਲਾਂ ਆਪ ਵੀ ਬੜੀ ਵੱਡੀ ਜ਼ਿਮੀਂਦਾਰਾ ਫੈਮਿਲੀ ਤੋਂ ਬਿਲੋਂਗ ਕਰਦੇ, ਉਹਨਾਂ ਦੇ ਬੱਚੇ ਰਾਜਪੂਤ ਨੇ, ਤਾਂ ਮਾਂਡਾ ਦੇ ਜਿਹੜੇ ਰਾਜੇ ਨੇ ਉਹ ਵੀਪੀ ਸਿੰਘ ਹੋਣਾਂ ਨੂੰ ਅਡਾਪਟ ਕਰ ਲੈਂਦੇ ਆ ਤੇ 10 ਸਾਲ ਦੀ ਉਮਰ ਦੇ ਵਿੱਚ ਹੀ ਵੀਪੀ ਸਿੰਘ ਮਾਂਡਾ ਦੇ ਰਾਜੇ ਬਣਦੇ, ਉੱਤਰਾਧਿਕਾਰੀ ਬਣ ਜਾਂਦੇ ਆ ਤੇ ਉਸ ਤੋਂ ਬਾਅਦ ਫਿਰ ਉਹ ਕਾਂਗਰਸ ਜੁਆਇਨ ਕਰ ਲੈਂਦੇ ਆ ਤੇ ਇਹ ਸਭ ਕੁਝ ਚੱਲਦਾ ਵਾ। ਪਰ ਆਪਾਂ ਗੱਲ ਕਰਦੇ ਆ ਰਾਜੀਵ ਗਾਂਧੀ ਹੋਣਾਂ ਦੀ। ਤੇ ਵੀਪੀ ਸਿੰਘ ਹੋਣੀ ਥੋੜੇ ਜਿਹੇ ਹੋਰ ਤਬੀਅਤ ਦੇ ਮਾਲਕ ਸੀ, ਕਿਉਂਕਿ ਪਹਿਲਾਂ ਹੀ ਇੱਕ ਬਹੁਤ ਵੱਡੀ ਫੈਮਿਲੀ ਤੋਂ ਆਇਆ, ਬੜਾ ਅਸਰ ਰਸੂਖ, ਪੈਸਾ ਧੇਲਾ ਸਭ ਕੁਝ ਹੈਗਾ। ਤਾਂ ਸਭ ਤੋਂ ਪਹਿਲਾਂ 1980 ਦੇ ਵਿੱਚ ਹਾਲੇ ਇੰਦਰਾ ਗਾਂਧੀ ਹੁਣੀ ਜਿਉਂਦੇ ਆ, ਵੀਪੀ ਸਿੰਘ ਉਹਨਾਂ ਨੂੰ ਚੀਫ ਮਿਨਿਸਟਰ ਬਣਾਇਆ ਜਾਂਦਾ ਯੂਪੀ ਦਾ। ਹੁਣ ਯੂਪੀ ਦਾ ਏਰੀਆ ਵੀ ਉਹ ਚੰਬਲ ਦੇ ਨਾਲ ਲੱਗਦਾ ਏਰੀਆ ਵਾ ਤੇ ਉੱਥੇ ਜਿਹੜੇ ਡਾਕੂ ਨੇ ਤੇ ਜਿਨ੍ਹਾਂ ਨੂੰ ਉੱਥੋਂ ਦੇ ਲੋਕ ਬਾਗੀ ਵੀ ਕਹਿ ਦਿੰਦੇ ਆ, ਉਹ ਬਹੁਤ ਜ਼ਿਆਦਾ ਐਕਟਿਵ ਨੇ। ਤਾਂ ਵੀਪੀ ਸਿੰਘ ਦਾ ਸਭ ਤੋਂ ਪਹਿਲਾਂ ਧਿਆਨ ਉਹਨਾਂ ਲੋਕਾਂ ਵੱਲ ਜਾਂਦਾ ਤੇ ਕਾਫੀ ਵੱਡੀਆਂ ਮਤਲਬ ਉੱਥੇ ਆਪਰੇਸ਼ਨ ਚਲਾਏ ਜਾਂਦੇ ਆ ਉਹਨਾਂ ਡਾਕੂਆਂ ਦੇ ਅਗੇਂਸਟ। ਬਹੁਤ ਸਾਰਿਆਂ ਨੂੰ ਫੜਨ ਦੇ ਵਿੱਚ, ਬਹੁਤ ਸਾਰਿਆਂ ਦੇ ਮੁਕਾਬਲਿਆਂ ਦੇ ਵਿੱਚ, ਉਹਨਾਂ ਨੂੰ ਜਾਂ ਤਾਂ ਮਾਰਨ ਦੇ ਵਿੱਚ ਜਾਂ ਉਹਨਾਂ ਤੋਂ ਆਤਮ ਸਮਰਪਣ ਕਰਾਉਣ ਦੇ ਵਿੱਚ ਕਾਮਯਾਬ ਰਹਿੰਦੇ ਆ ਵੀਪੀ ਸਿੰਘ। ਉਸ ਤੋਂ ਬਾਅਦ ਫਿਰ ਇੰਦਰਾ ਗਾਂਧੀ ਹੋਣਾਂ ਦੇ ਕਤਲ ਤੋਂ ਬਾਅਦ ਜਦੋਂ ਰਾਜੀਵ ਗਾਂਧੀ ਦੀ ਸਰਕਾਰ ਬਣਦੀ ਆ, ਤਾਂ ਸਭ ਤੋਂ ਪਹਿਲਾਂ ਵੀਪੀ ਸਿੰਘ ਨੂੰ, ਕਿਉਂਕਿ ਬੜੇ ਯੋਗ ਹੁੰਦੇ ਆ, ਪੜ੍ਹੇ ਲਿਖੇ ਨੇ, ਤੇ ਰਾਜੀਵ ਗਾਂਧੀ ਹੋਣਾਂ ਦੇ ਉਸ ਟਾਈਮ ਨੇੜੇ ਵੀ ਹੁੰਦੇ ਸੀਗੇ, ਤੇ ਇਹਨਾਂ ਨੂੰ ਫਾਈਨੈਂਸ ਮਿਨਿਸਟਰ ਬਣਾਇਆ ਜਾਂਦਾ। ਪਰ ਹੁਣ ਇਹ ਆ ਕਿ ਜਦੋਂ ਤੁਸੀਂ ਵੀਪੀ ਸਿੰਘ ਨੂੰ ਫਾਈਨੈਂਸ ਮਿਨਿਸਟਰ ਬਣਾਤਾ ਤਾਂ ਉਹ ਕੁਛ ਨਾ ਕੁਛ ਕਰਨਗੇ। ਤਾਂ ਉਸ ਟਾਈਮ ਦੇ ਸਭ ਤੋਂ ਪਾਵਰਫੁਲ ਇਨਸਾਨਾਂ ਦੇ ਵਿੱਚੋਂ ਦੋ, ਇੱਕ ਅਮਿਤਾਭ ਬੱਚਨ, ਜਿਹੜੇ ਕਿ ਵੈਸੇ ਵੀ ਰਾਜੀਵ ਗਾਂਧੀ ਦੇ ਇੱਕ ਤਰ੍ਹਾਂ ਕਹਿ ਲਈਏ ਕਿ ਜਿਗਰੀ ਯਾਰ ਸੀਗੇ, ਤੇ ਦੂਸਰੇ ਧੀਰੂ ਬਾਈ ਅੰਬਾਨੀ, ਹੁਣ ਦੇ ਅਨਿਲ ਅੰਬਾਨੀ, ਮੁਕੇਸ਼ ਅੰਬਾਨੀ ਹੋਣਾਂ ਦੇ ਪਿਤਾ ਜੀ ਧੀਰੂ ਬਾਈ ਅੰਬਾਨੀ, ਜਿਨ੍ਹਾਂ ਤੋਂ ਇਹ ਸਾਰਾ ਅੰਪਾਇਰ ਉਹਨਾਂ ਦਾ ਸ਼ੁਰੂ ਹੁੰਦਾ। ਇਹਨਾਂ ਦੋਨਾਂ ਦੇ ਘਰਾਂ ਦੇ ਉੱਪਰ ਰੇਡ ਪੈਂਦੀ ਆ ਇਨਕਮ ਟੈਕਸ ਦੀ ਤੇ ਹੋਰ ਅਲੱਗ-ਅਲੱਗ ਚੀਜ਼ਾਂ ਦੀ ਵੀਪੀ ਸਿੰਘ ਦੁਆਰਾ। ਸਿਰਫ ਇਹਨਾਂ ਦੇ ਉੱਪਰ ਹੀ ਨਹੀਂ, ਹੋਰ ਬੜੇ ਵੱਡੇ ਵੱਡੇ ਨਾਮ ਹੁੰਦੇ ਆ। ਹੁਣ ਅਸਲ ਦੇ ਵਿੱਚ ਇਹ ਉਹ ਨਾਮ ਹੁੰਦੇ ਆ ਜਿਹੜੇ ਸਰਕਾਰਾਂ ਦੇ ਨਾਲ ਬਹੁਤ ਨੇੜੇ ਹੁੰਦੇ ਆ, ਉਹਨਾਂ ਨੂੰ ਅਲੱਗ-ਅਲੱਗ ਰੈਲੀਆਂ ਦੇ ਵਿੱਚ, ਹੋਰ ਸਾਰਿਆਂ ਦੇ ਵਿੱਚ ਆਰਥਿਕ ਤੌਰ ਦੇ ਉੱਪਰ ਮਦਦ ਵੀ ਕਰਦੇ ਆ। ਤੇ ਹੁਣ ਇੱਕ ਪਾਸੇ ਇੱਕ ਫਾਈਨੈਂਸ ਮਿਨਿਸਟਰ ਆ ਜਿਹੜਾ ਇਹਨਾਂ ਦੇ ਘਰਾਂ ਦੇ ਉੱਪਰ ਹੀ ਰੇਡ ਕਰ ਰਿਹਾ। ਤਾਂ ਇਸ ਕਰਕੇ ਹੁਣ ਜੋ ਇੱਥੇ ਹੋਣਾ ਸੀ, ਹੁਣ ਉਹੀ ਆ ਕਿ ਅੱਜ ਦੇ ਐਪੀਸੋਡ ਤੋਂ ਪਹਿਲਾਂ ਆਪਾਂ ਦੂਬੇ ਹੋਣਾਂ ਦੀ ਕਹਾਣੀ ਪੜ੍ਹੀ ਆ, ਚੀਫ ਮਿਨਿਸਟਰ ਸੀਗੇ ਜਿਹੜੇ ਯੂਪੀ ਦੇ, ਤੇ ਹੁਣ ਵੀਪੀ ਸਿੰਘ ਹੋਣੀ, ਕਿ ਆਪਾਂ ਨੂੰ ਲੱਗਦਾ ਕਿ ਸ਼ਾਇਦ ਪਾਵਰ ਵਿੱਚ ਜਾ ਕੇ ਬੰਦਾ ਕੀ ਕਰੇ, ਪਰ ਸਿਸਟਮ ਦਾ, ਬਹੁਤ ਵੱਡੇ ਸਿਸਟਮ ਦਾ ਇੱਕ ਛੋਟਾ ਜਿਹਾ ਪਾਰਟ ਹੁੰਦਾ। ਤਾਂ ਉਹੀ ਚੀਜ਼ ਵੀਪੀ ਸਿੰਘ ਹੋਣਾਂ ਨਾਲ ਹੁੰਦੀ ਆ। ਬਹੁਤ ਛੇਤੀ ਉਹਨਾਂ ਨੂੰ ਫਾਈਨੈਂਸ ਮਿਨਿਸਟਰੀ ਤੋਂ ਹਟਾ ਦਿੱਤਾ ਜਾਂਦਾ ਉਸ ਤੋਂ ਬਾਅਦ, ਤੇ ਫਿਰ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਡਿਫੈਂਸ ਵੱਲ, ਡਿਫੈਂਸ ਮਿਨਿਸਟਰ ਬਣਦੇ ਆ ਉਹ। ਜਦੋਂ ਡਿਫੈਂਸ ਮਿਨਿਸਟਰ ਬਣਦੇ ਆ ਤਾਂ ਉੱਥੇ ਇੱਕ ਹੋਰ ਕੇਸ, ਜਦੋਂ ਫਾਈਲਾਂ ਦੇਖ ਰਹੇ ਆ ਵੀਪੀ ਸਿੰਘ, ਤਾਂ ਉਹਨਾਂ ਨੂੰ ਇੱਕ ਹੋਰ ਡੀਲ ਬਾਰੇ ਪਤਾ ਲੱਗਦਾ। ਅਸਲ ਦੇ ਵਿੱਚ ਤਾਂ ਉਹਨਾਂ ਨੂੰ ਆਈਡੀਆ ਸੀ ਕਿ ਜਿਹੜੀਆਂ ਇਹ ਹਥਿਆਰਾਂ ਦੀਆਂ ਵੱਡੀਆਂ ਵੱਡੀਆਂ ਡੀਲਸ ਹੁੰਦੀਆਂ, ਇਹਨਾਂ 'ਚ ਬਹੁਤ ਮੋਟੇ ਕਮਿਸ਼ਨ ਮਿਲਦੇ ਆ, ਜਿਹੜੇ ਕਿ ਉੱਪਰ ਤੱਕ ਜਾਂਦੇ ਆ, ਲੀਡਰਾਂ ਤੱਕ, ਸਭ ਤੋਂ ਟੌਪ ਦੇ ਲੀਡਰਾਂ ਤੱਕ ਪਹੁੰਚਦੇ ਆ। ਉਸੇ ਤਰ੍ਹਾਂ ਇੰਡੀਆ ਨੇ 410 ਹੋਵਿਟਜ਼ਰ ਖਰੀਦੀਆਂ ਸੀਗੀਆਂ ਤੋਪਾਂ ਬੋਫੋਰਸ, ਬਹੁਤ ਜ਼ਿਕਰ ਬਾਅਦ ਦੇ ਵਿੱਚ ਹੋਇਆ, ਇੰਡੀਅਨ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਬਣ ਗਿਆ ਬੋਫੋਰਸ ਕਾਂਡ ਦਾ। ਤੇ ਜਦੋਂ ਵੀਪੀ ਸਿੰਘ ਹੋਣਾਂ ਨੂੰ ਇਹ ਚੀਜ਼ਾਂ ਪਤਾ ਲੱਗਦੀਆਂ ਨੇ, ਤੇ ਅੱਗੇ ਫਿਰ ਵੀਪੀ ਸਿੰਘ ਹੋਣੀ ਫਿਰ ਉਹੀ ਚੀਜ਼, ਤੇ ਜਦੋਂ ਇਹ ਪਤਾ ਲੱਗਦਾ ਕਿ ਇਹ ਸਾਰੇ ਉਸ ਦਲਾਲੀ ਦੇ ਵਿੱਚ ਤੇ ਜਿਹੜਾ ਉਹ ਕਮਿਸ਼ਨ ਮਿਲਿਆ ਹੋਊਗਾ ਉਹਦੇ ਵਿੱਚ ਰਾਜੀਵ ਗਾਂਧੀ ਹੋਣਾਂ ਦਾ ਹੱਥ ਹੋ ਸਕਦਾ। ਤੇ ਦੂਸਰੀ ਗੱਲ, ਜਿਹੜੀ ਇਮੇਜ ਵੀਪੀ ਸਿੰਘ ਦੀ ਹੈਗੀ ਆ ਕਿ ਜੇ ਉਹਨਾਂ ਦੇ ਕੋਲੇ ਕੋਈ ਵੀ ਇਨਫੋਰਮੇਸ਼ਨ ਹੋਈ ਤਾਂ ਉਹ ਉਹੀ ਕਰਨਗੇ ਜੋ ਵੀਪੀ ਸਿੰਘ ਕਰਦੇ ਆ। ਤਾਂ ਇਹਦੇ ਕਰਕੇ ਵੀਪੀ ਸਿੰਘ ਨੂੰ ਥੋੜੇ ਟਾਈਮ ਦੇ ਵਿੱਚ ਹੀ ਡਿਫੈਂਸ ਮਿਨਿਸਟਰੀ ਤੋਂ ਵੀ ਅਸਤੀਫਾ ਦੇਣਾ ਪੈਂਦਾ, ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਕਿ ਹੁਣ ਤੁਸੀਂ ਡਿਫੈਂਸ ਮਿਨਿਸਟਰ ਨਹੀਂ ਰਹੋਗੇ। ਪਰ ਹੁਣ ਫਾਈਨਲੀ ਵੀਪੀ ਸਿੰਘ ਇੱਥੇ ਵੀ ਫਿਰ ਇਕੱਲੀ ਡਿਫੈਂਸ ਮਿਨਿਸਟਰੀ ਤੋਂ ਹੀ ਨਹੀਂ, ਕਾਂਗਰਸ ਤੋਂ ਵੀ ਅਸਤੀਫਾ ਦਿੰਦੇ ਆ। ਤੇ ਉਧਰ ਰਾਜੀਵ ਗਾਂਧੀ ਨੇ, ਰਾਜੀਵ ਗਾਂਧੀ ਦੇ ਲਈ ਜਿਹੜੀ ਇੱਕ ਜਿੱਤ ਸੀਗੀ, ਇੱਕ ਰਿਕਾਰਡ ਜਿੱਤ ਸੀ, ਉਹ ਅਸਲ ਦੇ ਵਿੱਚ ਸਿਰਫ ਉਹ ਉਹਨਾਂ ਦੇ ਵਿੱਚ ਉਸ ਜਿੱਤ ਦੇ ਵਿੱਚ ਰਾਜੀਵ ਗਾਂਧੀ ਦੀ ਆਪਣੀ ਕਾਬਲੀਅਤ ਦਾ ਕੋਈ ਬਹੁਤ ਜ਼ਿਆਦਾ ਹਿੱਸਾ ਨਹੀਂ ਸੀਗਾ। ਉਹ ਅਸਲ ਦੇ ਵਿੱਚ ਇੱਕ ਸੈਂਟੀਮੈਂਟ ਸੀਗੇ, ਇਮੋਸ਼ਨ ਸੀਗੇ ਤੇ ਉਹਦੇ ਨਾਲ ਉਹ ਆਏ। ਪਰ ਉਸ ਤੋਂ ਬਾਅਦ ਪਹਿਲਾਂ ਬੋਫਰਸ ਕਾਂਡ, ਉਸ ਤੋਂ ਬਾਅਦ ਲੰਕਾ ਦੇ ਵਿੱਚ ਲਿੱਟਿਆਂ ਦੇ ਅਗੇਂਸਟ ਜਿਹੜਾ ਇੰਡੀਅਨ ਆਰਮੀ ਦਾ ਆਪਰੇਸ਼ਨ ਹੋਇਆ ਤੇ ਬੜਾ ਸਕੈਂਡਲਸ ਆਪਰੇਸ਼ਨ ਹੋਇਆ, ਬਹੁਤ ਸਾਰੇ ਇੰਡੀਆ ਦੀ ਆਰਮੀ ਦੇ ਨੌਜਵਾਨ ਸੈਨਿਕ ਸ਼ਹੀਦ ਹੁੰਦੇ ਆ ਉੱਥੇ। ਬਹੁਤ ਅਲੱਗ-ਅਲੱਗ ਕਾਰਨਾਂ ਕਰਕੇ ਉਸ ਆਪਰੇਸ਼ਨ ਨੂੰ ਗਲਤ ਠਹਿਰਾਇਆ ਗਿਆ ਇੰਡੀਆ ਦੇ ਲੋਕਾਂ ਦੁਆਰਾ, ਪੱਤਰਕਾਰਾਂ ਦੁਆਰਾ ਤੇ ਉਹ ਲੋਕਾਂ ਦੁਆਰਾ ਜਿਹੜੇ ਆਰਮੀ ਦੀ ਇਹਨਾਂ ਚੀਜ਼ਾਂ, ਆਪਰੇਸ਼ਨਸ ਨੂੰ ਚੰਗੀ ਤਰ੍ਹਾਂ ਜਾਣਦੇ ਆ। ਤੇ ਪਹਿਲੀ ਗੱਲ ਤਾਂ ਇਹੀ ਕਿ ਬਿਨਾਂ ਸੋਚੇ ਸਮਝੇ, ਬਿਨਾਂ ਲਿੱਟੇ ਦੀ ਪਾਵਰ ਨੂੰ ਸਹੀ ਤਰ੍ਹਾਂ ਨਾਲ ਜਾਂਚੇ ਪਰਖੇ ਤੁਸੀਂ ਆਪਣੇ ਨੌਜਵਾਨ ਉੱਥੇ ਮਰਨ ਲਈ ਭੇਜਤੇ। ਤੇ ਉਸ ਤੋਂ ਇਲਾਵਾ ਵੈਸੇ ਵੀ ਇੱਕ ਰਾਜਨੀਤਿਕ ਸਮਝ ਦੇ ਤੌਰ ਤੋਂ ਵੀ ਕਿੰਨਾ ਕੁ ਸਿਆਣਾ ਡਿਸੀਜਨ ਸੀਗਾ ਇਹ, ਸ਼੍ਰੀਲੰਕਾ ਦੇ ਵਿੱਚ ਆਪਣੀ ਸੈਨਾ ਭੇਜ ਦੇਣੀ। ਇਹ ਵੀ ਇੱਕ ਬਹੁਤ ਵੱਡਾ ਮੁੱਦਾ ਖੜਾ ਹੋਇਆ ਰਾਜੀਵ ਗਾਂਧੀ ਹੋਣਾਂ ਲਈ। ਉਸ ਤੋਂ ਬਾਅਦ ਅਗਲੀ ਚੀਜ਼, ਹੁਣ ਕਿਉਂਕਿ ਭਾਗਲਪੁਰ ਦੇ ਜਿਹੜੇ ਕਤਲੇਆਮ ਹੁੰਦਾ ਮੁਸਲਮਾਨਾਂ ਦਾ, ਉਸ ਤੋਂ ਪਹਿਲਾਂ ਜਿਹੜੇ ਮੁਸਲਮਾਨ ਵੋਟ ਆ ਉਹ ਪੂਰੀ ਦੀ ਪੂਰੀ ਕਾਂਗਰਸ ਨੂੰ ਭੁਗਤਦੀ ਆ। ਪਰ ਇਸ ਤੋਂ ਬਾਅਦ ਕਿਉਂਕਿ ਉੱਥੇ ਜਿਹੜੀ ਸਰਕਾਰ ਆ ਕਾਂਗਰਸ ਦੀ ਸੀ ਉਸ ਟਾਈਮ ਦੇ ਉੱਪਰ ਜਦੋਂ ਇਹ ਕਤਲੇਆਮ ਹੋਇਆ, ਤੇ ਜਿਹੜੇ ਵੱਡੇ ਅਫਸਰ ਸੀਗੇ ਜਿਹੜੇ ਉਹ ਲੋਗਾਇਨ ਤੇ ਚੰਦੇਰੀ ਦੇ ਵਿੱਚ ਜਿਨ੍ਹਾਂ ਨੇ ਖੁਦ ਮੂਹਰੇ ਲੱਗ ਕੇ ਤੇ ਮੁਸਲਮਾਨਾਂ ਦਾ ਕਤਲੇਆਮ ਕਰਵਾਇਆ, ਉਸ ਟਾਈਮ ਦੇ ਉੱਥੋਂ ਦੇ ਚੀਫ ਮਿਨਿਸਟਰ ਨੇ ਉਸੇ ਟਾਈਮ ਸਿਨਹਾ ਸਾਹਿਬ ਸੀਗੇ ਉਸ ਟਾਈਮ ਜਿਹੜੇ ਫਰੀਡਮ ਫਾਈਟਰ ਨੇ, ਤੇ ਉਹਨਾਂ ਨੇ ਉਸੇ ਟਾਈਮ ਉਹਨਾਂ ਦੀ ਟਰਾਂਸਫਰ ਕਰਤੀ ਉਹਨਾਂ ਵੱਡੇ ਅਫਸਰਾਂ ਦੀ। ਪਰ ਥੋੜੇ ਦਿਨਾਂ ਤੋਂ ਬਾਅਦ ਰਾਜੀਵ ਗਾਂਧੀ ਉੱਥੇ ਪਹੁੰਚਦੇ ਆ ਤੇ ਉਸ ਟਰਾਂਸਫਰ ਨੂੰ, ਕਿਉਂਕਿ ਹੁਣ ਹਿੰਦੂ ਸੰਗਠਨਾਂ ਦਾ ਵੀ ਬੜਾ ਪ੍ਰੈਸ਼ਰ ਆ, ਜਦੋਂ ਇਹ ਕਿਤਾਬਾਂ ਪੜ੍ਹਦੇ ਆ ਜਾਂ ਹੋਰ ਆ ਤਾਂ ਉੱਥੋਂ ਦੇਖਦੇ ਆ ਕਿ ਜਿਹੜਾ ਨੇਤਾ ਵਾ ਉਹ ਸਿਰਫ ਵੋਟ ਬੈਂਕ ਹੀ ਕੈਲਕੂਲੇਟ ਕਰਦਾ ਫਿਰਦਾ, ਜੇ ਇੱਕ ਨੂੰ ਫੜਦਾ ਤਾਂ ਦੂਜਾ ਰੁੱਸ ਜਾਂਦਾ, ਦੂਜੇ ਨੂੰ ਫੜਦਾ ਤਾਂ ਤੀਜਾ ਰੁੱਸ ਜਾਂਦਾ। ਭਾਵੇਂ ਉਹਨੂੰ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ, ਪਰ ਉਹ ਆਪਣਾ ਉੱਥੇ ਨਿੱਜੀ ਸਵਾਰਥ ਦੇਖਦੇ ਆ। ਤਾਂ ਹੁਣ ਕਿਉਂਕਿ ਹਿੰਦੂ ਸੰਗਠਨ ਉਹਦੇ ਹੱਕ 'ਚ ਸੀਗੇ, ਉਹਨਾਂ ਪੁਲਿਸ ਅਫਸਰਾਂ ਦੇ ਹੱਕ 'ਚ ਸੀਗੇ, ਤਾਂ ਰਾਜੀਵ ਗਾਂਧੀ ਜਿਹੜੀ ਉਹ ਟਰਾਂਸਫਰ ਹੁੰਦੀ ਆ ਉਹਨਾਂ ਦੋਸ਼ੀ ਅਫਸਰਾਂ ਦੀ, ਉਹਨੂੰ ਰੋਕ ਦਿੰਦੇ ਆ ਤੇ ਕਹਿੰਦੇ ਇੱਥੇ ਬਣੇ ਰਹਿਣਗੇ। ਤੇ ਉਹਦੇ ਨਾਲ ਜਿਹੜਾ ਮੁਸਲਿਮ ਆਬਾਦੀ ਆ, ਜਨਸੰਖਿਆ ਵਾ, ਪੂਰੀ ਤਰ੍ਹਾਂ ਦੇ ਨਾਲ ਕਾਂਗਰਸ ਤੋਂ ਕੱਟ ਹੋ ਜਾਂਦੀ ਆ। ਤੇ ਇਹ ਇੱਕ ਬਹੁਤ ਵੱਡਾ ਸੈਟਬੈਕ ਹੁੰਦਾ ਰਾਜੀਵ ਗਾਂਧੀ ਲਈ। ਅਗਲੀ ਚੀਜ਼, ਕਿਉਂਕਿ ਹੁਣ ਹਿੰਦੂ ਵੋਟ ਨੂੰ ਭੁਨਾਉਣਾ, ਇਸ ਦੇ ਲਈ ਰਾਜੀਵ ਗਾਂਧੀ ਰਾਮਲੀਲਾ ਮੈਦਾਨ ਤੋਂ ਇਹ ਅਨਾਉਂਸ ਕਰਦੇ ਆ ਕਿ ਜਿਹੜਾ ਮੇਰਾ ਟਾਈਮ ਹੋਊਗਾ ਉਹ ਇੱਕ ਤਰ੍ਹਾਂ ਨਾਲ ਰਾਮ ਰਾਜ ਵਾਲਾ ਟਾਈਮ ਹੋਊਗਾ। ਤੇ ਰਾਮ ਰਾਜ ਦੀ ਗੱਲ ਜਦੋਂ ਕੀਤੀ ਜਾਂਦੀ ਆ ਤਾਂ ਮੁਸਲਮਾਨ ਵੋਟ ਜਿਹੜੀ ਹੈਗੀ ਆ ਉਹ ਜਿੰਨੀ ਕੁ ਰਹਿੰਦੀ ਖੁੰਦੀ ਸੀਗੀ ਉਹ ਵੀ ਜਾਂਦੀ ਰਹਿੰਦੀ ਆ ਕਾਂਗਰਸ ਦੇ ਪੱਖ ਤੋਂ, ਜਿਹੜੀ ਇੱਕ ਟਾਈਮ ਤੱਕ ਬੜਾ ਸਟਰੋਂਗ ਵੋਟ ਬੈਂਕ ਸੀਗਾ ਕਾਂਗਰਸ ਦਾ। ਤੇ ਉਹੀ ਵੋਟ ਬੈਂਕ ਬਾਅਦ ਦੇ ਵਿੱਚ ਇਧਰੋਂ ਸ਼ਿਫਟ ਹੋ ਕੇ ਜਨਤਾ ਦਲ ਵੱਲ ਗਿਆ, ਜਿਹੜਾ ਬਾਅਦ ਚ ਰਾਸ਼ਟਰੀ ਜਨਤਾ ਦਲ ਬਣਿਆ RJD, Lalu Prasad Yadav ਹੋਣਾਂ ਦਾ। ਤੇ ਉਹ ਸਾਰੀ ਦੀ ਸਾਰੀ ਮੁਸਲਿਮ ਵੋਟ ਬਾਅਦ ਚੋਂ ਬਹੁਤ ਲੰਬਾ ਟਾਈਮ ਤੱਕ RJD ਦੇ ਨਾਲ ਜੁੜੀ ਰਹੀ। ਇਸ ਤਰ੍ਹਾਂ ਨਾਲ ਇੱਕ ਤੋਂ ਬਾਅਦ ਇੱਕ ਪ੍ਰੋਬਲਮਸ ਖੜੀਆਂ ਹੁੰਦੀਆਂ ਰਹੀਆਂ ਰਾਜੀਵ ਗਾਂਧੀ ਲਈ, ਤੇ ਫਾਈਨਲੀ ਇਸੇ ਕਰਕੇ ਹੌਲੀ ਹੌਲੀ ਇੱਕੋ ਪ੍ਰਾਈਮ ਮਿਨਿਸਟਰ ਜਿਹੜਾ ਰਿਕਾਰਡ ਵੋਟਾਂ ਦੇ ਨਾਲ ਜਿੱਤਿਆ ਸੀਗਾ, ਅਗਲੀਆਂ ਹੀ ਵੋਟਾਂ ਦੇ ਵਿੱਚ ਆਪਣੀ ਸਰਕਾਰ ਨਹੀਂ ਬਚਾ ਸਕਿਆ। ਤੇ ਅਗਲੀ ਵਾਰੀ ਕਿਉਂਕਿ ਵੀਪੀ ਸਿੰਘ ਕਾਂਗਰਸ ਛੱਡ ਦਿੰਦੇ ਆ, ਤੇ ਉਸ ਤੋਂ ਬਾਅਦ ਫਿਰ ਵੀਪੀ ਸਿੰਘ ਖੁਦ ਹੀ, ਜਿਹੜੇ ਕਿ ਉਹਨਾਂ ਦੇ ਲਈ ਪਹਿਲਾਂ ਤਾਂ ਗਲੇ ਦੀ ਹੱਡੀ ਬਣੇ, ਤੇ ਫਾਈਨਲੀ ਉਹੀ ਅਗਲੀ ਵਾਰੀ ਪ੍ਰਾਈਮ ਮਿਨਿਸਟਰ ਬਣਦੇ ਆ। ਤੇ ਉਸ ਤੋਂ ਬਾਅਦ ਦੀਆਂ ਗੱਲਾਂ, ਕਿਉਂਕਿ ਵੀਡੀਓ ਬਹੁਤ ਲੰਬਾ ਹੋ ਜਾਣਾ, ਮੈਂ ਨਹੀਂ ਚਾਹੁੰਦਾ ਮੈਂ ਤੁਹਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਨਾਲ ਬੋਰ ਕਰਾਂ, ਤੇ ਉਹ ਗੱਲਾਂ ਆਪਣੇ ਅਗਲੇ ਐਪੀਸੋਡ 'ਚ ਹੋਣਗੀਆਂ ਮੰਡਲ ਕਮਿਸ਼ਨ ਦੀਆਂ। ਇਹ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੈਨੂੰ ਉਮੀਦ ਆ ਕਿ ਤੁਸੀਂ ਬੋਰ ਨਹੀਂ ਹੋਏ ਹੋਵੋਗੇ। ਤੇ ਬਾਕੀ ਇਹ ਗੱਲ ਹੈਗੀ ਆ ਕਿ ਮੈਂ ਤੁਹਾਨੂੰ ਜੋ ਵੀ ਦੱਸਿਆ, ਇਹ ਬੁੱਕ ਇਹ ਸਟਾਰਟ ਕੀਤੀ ਹੋਈ ਆਪਾਂ ਬ੍ਰੋਕਨ ਪ੍ਰੋਮਿਸਸ, ਮ੍ਰਿਤੁੰਜੇ ਸ਼ਰਮਾ ਹੋਣਾ ਦੀ, ਬੜੇ ਤਕੜੇ ਰਾਈਟਰ ਨੇ ਇਹ। ਤੇ ਜੋ ਵੀ ਮੈਂ ਬੋਲਿਆ, ਕਿਉਂਕਿ ਮੈਂ ਕਿਤਾਬ ਪੜ੍ਹ ਰਿਹਾ ਤਾਂ ਮੈਨੂੰ ਹੈਗਾ ਕਿ ਚਲੋ ਮੈਂ ਨਾਲ ਸਫ਼ਰ 'ਚ ਕੁਝ ਹੋਰ ਸਾਥੀਆਂ ਨੂੰ ਨਾਲ ਰਲਾ ਲਾਂ। ਇਹ ਸਾਰੇ ਇਹਨਾਂ ਦੇ ਨਿੱਜੀ ਵਿਚਾਰ ਨੇ, ਇਹਨਾਂ ਦੀ ਕਿਤਾਬ ਆ। ਜਦੋਂ ਇਹ ਕਿਤਾਬ ਖਤਮ ਹੋ ਗਈ, ਜਦੋਂ ਇਸ ਕਿਤਾਬ ਨਾਲ ਆਪਣਾ ਸਫ਼ਰ ਖਤਮ ਹੋਇਆ, ਤਾਂ ਫਿਰ ਆਪਾਂ ਕਿਸੇ ਹੋਰ ਸਫ਼ਰ ਤੇ ਚੱਲਾਂਗੇ। ਅਗਲੀ ਵਾਰੀ ਆਪਾਂ ਟੌਪਿਕ ਚੇਂਜ ਕਰਾਂਗੇ, ਰਾਜਨੀਤੀ ਨਹੀਂ ਰੱਖਾਂਗੇ, ਕੋਈ ਹੋਰ ਤਰ੍ਹਾਂ ਦਾ ਕਰਾਂਗੇ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।